First of all, thanks to the organizers ਮੈਨੂੰ ਬੁਲਾਉਣ ਵਾਸਤੇ ਇੱਥੇ। ਹਾਂਜੀ, ਆਵਾਜ਼ ਆ ਰਹੀ ਹੈ ਜੀ? ਓਕੇ, ਸੌਰੀ, ਤੁਸੀਂ ਫੋਨ ਤੇ ਗੱਲ ਕਰ ਰਹੇ ਸੀਗੇ, ਮੈਂ ਸੋਚਿਆ ਮੈਨੂੰ ਤੁਸੀਂ ਕਿਹਾ ਕਿ ਆਵਾਜ਼ ਨਹੀਂ ਆ ਰਹੀ। <laughs> ਸੋ I want ਕਿ ਮੈਂ ਨਾ ਮਿਕਸ ਕਰਕੇ ਗੱਲ ਕਰਾਂ, ਪੰਜਾਬੀ, ਹਿੰਦੀ, ਇੰਗਲਿਸ਼, ਤਾਂ ਕਿ ਕਮਿਊਨੀਕੇਸ਼ਨ ਮੈਕਸਿਮਮ ਤੋਂ ਹੋਵੇ, ਜਿੰਨਾ ਵੱਧ ਤੋਂ ਵੱਧ ਹੋ ਸਕਦਾ। So first of all, as I said, thanks for inviting me. Um, there are so many distinguished speakers, distinguished people on the dais. Uh, ਮੈਨੂੰ ਬੜੀ ਖੁਸ਼ੀ ਹੈ ਕਿ ਇਹੋ ਜਿਹੇ ਟੌਪਿਕ ਤੇ ਅਸੀਂ ਅੱਜ ਗੱਲ ਕਰ ਰਹੇ ਹਾਂ ਸਾਰੇ ਮਿਲ ਕੇ ਪਾਣੀ ਦੇ ਉੱਤੇ। ਅ, ਬੜੇ ਗਹਿਰੇ ਟੌਪਿਕ ਨੇ, ਬੜੇ ਇੰਪੋਰਟੈਂਟ ਟੌਪਿਕ ਨੇ ਔਰ ਅਸੀਂ ਬਹੁਤ ਦੇਰ ਤੋਂ ਇਹਨਾਂ ਨੂੰ ਇਗਨੋਰ ਕੀਤਾ ਹੋਇਆ ਹੈ, ਉਨੀ ਇੰਪੋਰਟੈਂਸ ਨਹੀਂ ਦੇ ਸਕੇ ਜਿੰਨੀ ਇਹ ਡਿਜ਼ਰਵ ਕਰਦੇ ਸੀ ਔਰ ਉਹਦਾ ਨੁਕਸਾਨ ਅਸੀਂ ਅੱਜ ਵੀ ਉਠਾ ਰਹੇ ਹਾਂ, ਆਪਾਂ ਕੱਲ੍ਹ ਨੂੰ ਵੀ ਉਠਾਵਾਂਗੇ, ਸਾਡੀ ਅਗਲੀ ਅਗਲੀ ਜਨਰੇਸ਼ਨ ਵੀ ਉਠਾਏਗੀ। I see young people here. ਸਭ ਤੋਂ ਪਹਿਲੇ ਮੈਨੂੰ ਤਾਂ ਤੁਹਾਨੂੰ ਸੌਰੀ ਕਹਿਣਾ ਚਾਹੀਦਾ ਕਿ ਸਾਡੀ ਜਨਰੇਸ਼ਨ ਨੇ ਨੁਕਸਾਨ ਕੀਤਾ, ਜਿਹਦਾ ਜਿਹਦਾ ਜ਼ਿਆਦਾ ਨੁਕਸਾਨ ਤੁਹਾਨੂੰ ਹੋਣ ਵਾਲਾ ਹੈ। ਸੋ ਤੁਸੀਂ ਥੋੜ੍ਹੇ ਤਕੜੇ ਹੋ ਜਾਓ, because ਹੁਣ ਤਾਂ ਹੋ ਚੁੱਕਾ ਹੈ, but we need to fix this. ਮਤਲਬ ਆਪਾਂ ਇਹਨੂੰ ਐਦਾਂ ਨਹੀਂ ਚੱਲਣ ਦੇ ਸਕਦੇ। So my presentation is on Buddha Dariya. Buddha Dariya ਬਾਰੇ ਸੁਣਿਆ ਜੀ ਸਭ ਨੇ? ਸੁਣਿਆ ਜੀ? ਬੁੱਢਾ ਦਰਿਆ ਪੰਜਾਬ ਦੀ ਪੋਲਿਊਸ਼ਨ ਦੀ ਸਭ ਤੋਂ ਵੱਡੀ ਪ੍ਰੋਬਲਮ ਹੈ। ਨੰਬਰ ਇੱਕ ਪ੍ਰੋਬਲਮ ਜੇ ਪੰਜਾਬ 'ਚ ਪੋਲਿਊਸ਼ਨ ਦੀ ਹੈ ਤਾਂ ਉਹ ਬੁੱਢਾ ਦਰਿਆ ਹੈ। ਬੁੱਢਾ ਦਰਿਆ ਕੀ ਹੈ? ਇੱਕ ਦਰਿਆ ਹੈ ਜੋ ਲੁਧਿਆਣੇ ਚੋਂ ਵਗਦਾ ਹੈ। ਉਹਦਾ ਨਾਮ ਬਾਬੇ ਨਾਨਕ ਨੇ ਦੇ ਕਰਕੇ ਬੁੱਢਾ ਦਰਿਆ ਪਿਆ, ਕਿਉਂਕਿ ਬਾਬਾ ਨਾਨਕ ਆਪਣੀ ਇੱਕ ਉਦਾਸੀ ਦੇ ਵਿੱਚ ਲੁਧਿਆਣੇ ਤੋਂ ਲੰਘੇ ਤੇ ਉੱਥੇ ਕਿਹਾ ਜਾਂਦਾ ਹੈ ਕਿ ਲੋਕਾਂ ਨੇ ਕਿਹਾ ਕਿ ਇਹਦੇ ਵਿੱਚ ਹੜ੍ਹ ਆਉਂਦੇ ਆ। ਉਦੋਂ ਉੱਥੇ ਸਤਲੁਜ ਵਗਦਾ ਸੀ ਉਸ ਜਗ੍ਹਾ ਤੇ। ਤੁਸੀਂ ਸੁਣਿਆ ਹੋਵੇਗਾ ਕਿ ਦਰਿਆ ਰਸਤੇ ਬਦਲ ਜਾਂਦੇ ਆ, ਕੋਰਸ ਚੇਂਜ ਕਰ ਜਾਂਦੇ ਆ। ਤੇ ਬਾਬੇ ਨਾਨਕ ਨੇ ਕਿਹਾ ਕਿ ਕੋਈ ਗੱਲ ਨਹੀਂ, ਇਹ ਇੱਥੋਂ ਸੱਤ ਕੋਹ ਦੂਰ ਚਲਾ ਜਾਏਗਾ ਤੇ ਇੱਥੇ ਬੁੱਢਾ ਹੋ ਕੇ ਵਗੇਗਾ, ਮਤਲਬ ਸਲੋ ਡਾਊਨ ਹੋ ਜਾਏਗਾ ਇੱਥੋਂ। ਤੇ ਉਹ ਅੱਜ ਉੱਥੋਂ ਸਲੋ ਡਾਊਨ ਤੇ ਹੋਇਆ, ਪਰ ਹੁਣ ਅੱਜ ਦੀ ਡੇਟ ਵਿੱਚ ਪਿਛਲੇ ਵੀਹ ਪੱਚੀ ਸਾਲਾਂ, ਤੀਹ ਸਾਲਾਂ, ਚਾਲੀ ਸਾਲਾਂ ਦੇ ਵਿੱਚ ਉਹ ਇੱਕ ਹੋਰ ਹੀ ਤਰ੍ਹਾਂ ਦਾ ਬੁੱਢਾ ਹੋ ਗਿਆ। ਉਹ ਬਿਮਾਰ ਹੋ ਗਿਆ ਔਰ ਬਹੁਤ ਜ਼ਿਆਦਾ ਹੀ ਬਿਮਾਰ ਹੋ ਗਿਆ। ਔਰ ਉਹਨੇ ਆਪਣੇ ਆਪ ਨੂੰ ਬਿਮਾਰ ਨਹੀਂ ਕੀਤਾ, ਕੀਤਾ ਤਾਂ ਅਸੀਂ ਉਹਨੂੰ ਬਿਮਾਰ ਹੈ, ਪਰ ਹੁਣ ਅਸੀਂ ਬਿਮਾਰ ਹੋ ਰਹੇ ਹਾਂ ਉਹਦੀ ਬਿਮਾਰੀ ਕਰਕੇ। ਪੰਜਾਬ ਉਸ ਪਾਣੀ ਨੂੰ ਪੀਂਦਾ ਹੈ। ਇਹ ਤੁਹਾਨੂੰ ਪਤਾ ਕਿ ਬੁੱਢੇ ਦਰਿਆ ਦਾ ਕਾਲਾ ਜ਼ਹਿਰੀਲਾ ਪਾਣੀ ਜਿਹੜਾ ਹੈ, ਜ਼ਹਿਰ ਦਾ ਦਰਿਆ ਜਿਹੜਾ ਮੈਨੂੰ ਟੌਪਿਕ ਮਿਲਿਆ ਸੀਗਾ, ਉਹ ਪੀਤਾ ਜਾਂਦਾ ਹੈ। ਸਾਊਥ ਪੰਜਾਬ ਜਿਹਦੇ ਵਿੱਚ ਡਾਕਟਰ ਸੁੱਚਾ ਸਿੰਘ ਕਹਿ ਕੇ ਗਏ ਨੇ ਕਿ ਪੈਸਟੀਸਾਈਡਸ ਕਰਕੇ ਕੈਂਸਰ ਟ੍ਰੇਨ ਚੱਲ ਰਹੀ ਹੈ, ਉਹਦੇ 'ਚ ਇੱਕ ਐਡੀਸ਼ਨਲ ਬੜੀ ਇੰਪੋਰਟੈਂਟ ਇਨਫੋਰਮੇਸ਼ਨ ਹੈ ਕਿ ਉੱਥੇ ਦੇ ਲੋਕ ਜਿਹੜੇ ਪਾਣੀ ਪੀਂਦੇ ਹੈ ਉਹ ਸਰਫੇਸ ਵਾਟਰ ਹੈ। ਉਹ ਸਰਫੇਸ ਵਾਟਰ ਉਹਨਾਂ ਨੂੰ ਕਿੱਥੋਂ ਮਿਲਦਾ ਹੈ? ਪੰਜਾਬ ਸਰਕਾਰ ਸਪਲਾਈ ਕਰ ਰਹੀ ਹੈ ਉਹ ਪਾਣੀ ਵਾਟਰ ਵਰਕਸ ਦੇ ਥਰੂ। ਉਹ ਵਾਟਰ ਵਰਕਸ 'ਚ ਪਾਣੀ ਕਿੱਥੋਂ ਆ ਰਿਹਾ ਹੈ? ਨਹਿਰਾਂ ਦੇ ਵਿੱਚੋਂ। ਨਹਿਰਾਂ ਕਿਹੜੀਆਂ? ਇੰਦਰਾ ਗਾਂਧੀ ਕੈਨਾਲ ਰਾਜਸਥਾਨ ਜਾਂਦੀ ਹੈ, ਪੰਜਾਬ ਦੇ ਵਿੱਚ ਇੱਕ ਉਹਦੇ ਨਾਲ ਕੈਨਾਲ ਚੱਲਦੀ ਹੈ ਸਰਹੰਦ ਫੀਡਰ, ਉਹ ਸਾਊਥ ਪੰਜਾਬ ਨੂੰ ਪਾਣੀ ਦਿੰਦੀ ਹੈ ਪੀਣ ਵਾਲਾ। ਉਹ ਕਿੱਥੋਂ ਨਿਕਲਦੀ ਹੈ? ਹਰੀਕੇ ਪੱਤਣ। ਸੁਣਿਆ ਜੀ ਹਰੀਕੇ ਪੱਤਣ? ਤੋ ਹਰੀਕੇ ਪੱਤਣ ਦੇ ਵਿੱਚੋਂ ਉਹ ਨਹਿਰ ਨਾਲ ਨਿਕਲਦੀਆਂ ਔਰ ਹਰੀਕੇ ਪੱਤਣ ਦੇ ਵਿੱਚ ਪਾਣੀ ਕਿੱਥੋਂ ਆਉਂਦਾ? ਦੋ ਦਰਿਆ ਮਿਲ ਰਹੇ ਆ, ਪਤਾ ਜੀ, ਸਤਲੁਜ ਔਰ ਬਿਆਸ। ਇਹ ਸਭ ਨੂੰ ਪਤਾ ਹੈ, ਜੀਓਗ੍ਰਾਫੀ ਦੇ ਸਟੂਡੈਂਟਸ ਹੈ। ਓ ਵਾਹ ਵਾਹ। ਸੋ ਮੈਨੂੰ ਥੋੜੀ ਹੈਰਾਨੀ ਹੋਈ ਕਿ ਆਡੀਅੰਸ ਆਮ ਤੌਰ ਤੇ ਪਤਾ ਨਹੀਂ ਹੁੰਦਾ ਲੋਕਾਂ ਨੂੰ। ਮੈਂ ਜਦੋਂ ਗੱਲ ਕਰਦਾ ਤਾਂ ਲੋਕ ਕਹਿੰਦੇ ਸਾਨੂੰ ਤਾਂ ਪਤਾ ਨਹੀਂ। So which is very good, ਪਰ ਹੋ ਸਕਦਾ ਤੁਹਾਨੂੰ ਅੱਗੋਂ ਗੱਲਾਂ ਮਿਲਣ ਜਿਹੜੀਆਂ ਪਤਾ ਨਾ ਹੋਣ। ਮੈਂ ਤਾਂ ਹੁਣ ਮਤਲਬ ਆਪਣਾ ਟੌਪਿਕ ਉਧਰ ਨੂੰ ਲੈ ਕੇ ਜਾਣਾ ਟੁਵਰਡਸ ਕਿ ਲੜਾਈ ਜਲ ਜੰਗ ਚੱਲ ਕਿੱਦਾਂ ਦੀ ਰਹੀ ਹੈ ਔਰ ਇਸ ਵੇਲੇ ਕਿੱਥੇ ਹੈਗੀ ਹੈ। ਸੋ ਅਸੀਂ ਉਹਦੀ ਗੱਲ ਕਰਾਂਗੇ ਅੱਗੋਂ। ਤੇ ਉਹ ਪਾਣੀ ਜਿਹੜਾ ਹੈ, ਉਹ ਬਿਆਸ ਦਾ ਪਾਣੀ ਜਿਹੜਾ ਰਿਲੇਟਿਵਲੀ ਮੱਚ ਬੈਟਰ ਹੈ, ਮੱਚ ਕਲੀਨਰ, ਗ੍ਰੀਨ ਕਲਰ ਦਾ ਬਿਆਸ ਆਉਂਦਾ ਹੈ ਤੇ ਜਿਹੜਾ ਸਤਲੁਜ ਹੈ ਉਹ ਕਾਲੇ ਰੰਗ ਦਾ ਉੱਥੇ ਹੀ ਆਉਂਦਾ ਹੈ। ਤੇ ਉਹ ਪਾਣੀ ਜਿਹੜਾ ਸਤਲੁਜ ਦਾ ਉਹਦੇ ਵਿੱਚ ਮਿਕਸ ਹੁੰਦਾ ਹੈ ਹਰੀਕੇ ਪੱਤਣ ਵਿੱਚ, ਉਹਦੇ ਵਿੱਚੋਂ ਨਹਿਰਾਂ ਨਿਕਲ ਰਹੀਆਂ ਔਰ ਸਤਲੁਜ ਦੇ ਵਿੱਚ ਬੁੱਢਾ ਦਰਿਆ ਗਿਰਦਾ ਜਿਹਦੀ ਆਪਾਂ ਗੱਲ ਕਰ ਰਹੇ ਹਾਂ। ਔਰ ਇਸ ਬੁੱਢੇ ਦਰਿਆ ਦੇ ਵਿੱਚ ਸੈਂਕੜੇ ਇੱਦਾਂ ਦੇ ਆਊਟਲੈਟਸ ਹੈ, ਜਿਹਦੇ ਵਿੱਚ ਇੰਡਸਟਰੀਅਲ ਆਊਟਲੈਟਸ ਹੈ, ਜਿਹਦੇ ਵਿੱਚ ਡੇਅਰੀਆਂ ਕਲਸਟਰਸ ਦੇ ਆਊਟਲੈਟਸ ਹੈ, ਜਿਹਦੇ ਵਿੱਚ ਡੋਮੈਸਟਿਕ ਸੀਵਰੇਜ ਦੇ ਆਊਟਲੈਟਸ ਹੈ, ਜਿਹੜੇ ਪੈ ਰਹੇ ਹੈ ਔਰ ਧੜੱਲੇ ਨਾਲ ਪੈ ਰਹੇ ਹੈ ਔਰ ਚਾਲੀ ਸਾਲ ਤੋਂ ਪੈ ਰਹੇ ਹੈ ਔਰ ਉਹ ਪੈ ਰਹੇ ਹੈ। ਔਰ ਤੁਸੀਂ ਉਹ ਕਨੈਕਸ਼ਨ ਸਮਝ ਹੀ ਗਏ ਹੋਵੋਗੇ ਕਿ ਅੱਗੇ ਜਾ ਕੇ ਪਾਣੀ ਵਾਟਰ ਵਰਕਸ ਦੇ ਵਿੱਚ ਘਰਾਂ ਦੇ ਵਿੱਚ ਜਾ ਰਿਹਾ ਹੈ, ਬੱਚੇ ਪੀ ਰਹੇ ਹੈ ਸਾਡੇ, ਪ੍ਰੈਗਨੈਂਟ ਲੇਡੀਜ਼ ਪੀ ਰਹੀਆਂ, ਬਜ਼ੁਰਗ ਪੀ ਰਹੇ ਹੈ, ਪੇਸ਼ੈਂਟਸ ਪੀ ਰਹੇ ਹੈ, ਹਸਪੀਟਲਸ ਦੀਆਂ ਸਪਲਾਈਜ਼ ਚੱਲ ਰਹੀਆਂ ਉਹਦੇ ਨਾਲ, ਗੁਰਦੁਆਰਿਆਂ ਦੀਆਂ ਦੇਗਾਂ ਬਣ ਰਹੀਆਂ ਉਸ ਪਾਣੀ ਦੇ ਨਾਲ, ਔਰ ਉਹ ਇਹ ਵਾਲਾ ਪਾਣੀ ਹੈ ਔਰ ਚੱਲੀ ਜਾ ਰਿਹਾ ਚਾਲੀ ਸਾਲ ਤੋਂ। ਸੋ ਬਾਬਾ ਨਾਨਕ ਹੀ ਭਲਾ ਕਰੇ, ਅਸੀਂ ਪਤਾ ਨਹੀਂ ਕੀ ਬਣ ਗਏ ਹਾਂ। ਇਹ ਮੈਂ ਇੱਕ ਗੂਗਲ ਦਾ ਸਕਰੀਨਸ਼ਾਟ ਲਿੱਤਾ ਹੈ, ਇਹ ਗੂਗਲ ਅਰਥ ਦਾ ਸਕਰੀਨਸ਼ਾਟ ਹੈ। ਸ਼ਾਇਦ ਇੰਨਾ ਇਸ ਤਰ੍ਹਾਂ ਦੇ ਉਹਦੇ ਵਿੱਚ ਬਹੁਤੇ ਕਲੈਰਿਟੀ ਨਹੀਂ ਆਉਂਦੀ, ਪਰ ਮੈਂ ਫਿਰ ਵੀ ਕਿਹਾ ਕਿ ਚਲੋ ਕੋਸ਼ਿਸ਼ ਕਰਦੇ ਹਾਂ। ਜਿਹੜਾ ਨੀਚੇ ਵਾਲਾ ਦਰਿਆ ਹੈ ਉਹ ਸਤਲੁਜ ਹੈ ਔਰ ਉੱਪਰ ਵੀ ਸਤਲੁਜ ਹੈ। ਵੈਸੇ ਇੱਕ ਪਤਲਾ ਜਿਹਾ ਪਿੱਛੋਂ ਛੋਟਾ ਜਿਹਾ ਆ ਰਿਹਾ ਬੁੱਢਾ ਦਰਿਆ, ਤੁਹਾਨੂੰ ਸ਼ਾਇਦ ਨਜ਼ਰ ਆ ਰਿਹਾ ਹੋਵੇ। ਆ ਰਿਹਾ ਕਿ ਮੈਂ ਉੱਪਰ ਆ ਕੇ ਇੱਕ ਵਾਰੀ ਦਿਖਾ ਦਿਆਂ ਜੀ, ਹੈ ਨਾ? ਅੱਛਾ, ਇੱਥੋਂ ਦਿਖ ਸਕਦਾ, ਮੈਂ ਮਾਊਸ ਨਾਲ ਦਿਖਾ ਸਕਦਾ। All right all right all right, ਨਹੀਂ ਨਹੀਂ ਮੈਂ ਇਹਦੇ ਨਾਲ ਹੀ ਦਿਖਾ ਦਿਆਂਗਾ। ਓਕੇ ਓਕੇ ਓਕੇ। ਸੋ ਇਹ ਬੁੱਢਾ ਦਰਿਆ ਹੈ ਜੀ, ਨਜ਼ਰ ਆ ਰਿਹਾ? ਇਹ ਬੁੱਢਾ ਦਰਿਆ ਲੁਧਿਆਣੇ ਤੋਂ ਆ ਰਿਹਾ ਔਰ ਇਹ ਇੱਥੇ ਆ ਕੇ ਸਤਲੁਜ ਵਿੱਚ ਐਂਟਰ ਕਰ ਗਿਆ। ਇੱਥੇ ਪਾਣੀ ਤੁਸੀਂ ਦੇਖ ਸਕਦੇ ਹੋ, ਪਿੱਛੇ ਕੋਈ ਹੋਰ ਕਲਰ ਹੈ, ਅੱਗੇ ਬਿਲਕੁਲ ਡਾਰਕ ਕਲਰਡ ਵਾਟਰ ਹੈ। ਠੀਕ ਹੈ ਜੀ। ਹੁਣ ਇਹ ਪੈਰਲਲ ਚੱਲ ਰਹੇ ਦੋ ਸਟਰੀਮ ਸਤਲੁਜ ਦੇ, ਇੱਧਰ ਪਾਣੀ ਦਾ ਰੰਗ ਹੋਰ ਹੈ, ਇੱਧਰ ਪਾਣੀ ਦਾ ਰੰਗ ਹੋਰ ਹੈ। ਇਹ ਤਾਂ ਗੂਗਲ ਅਰਥ ਨੂੰ ਨਜ਼ਰ ਆ ਰਿਹਾ। ਕਿੱਥੇ ਸੈਟੇਲਾਈਟ ਕਿੰਨੇ ਕਿਲੋਮੀਟਰ, ਕਿੰਨੇ ਹਜ਼ਾਰ ਸੌ ਕਿਲੋਮੀਟਰ ਉੱਪਰ ਬੈਠਾ, ਉਹਨੂੰ ਇਹ ਦਿਖ ਰਿਹਾ, ਸਾਨੂੰ ਨਹੀਂ ਦਿਖ ਰਿਹਾ, ਸਾਡੀਆਂ ਸਰਕਾਰਾਂ ਨੂੰ ਬਿਲਕੁਲ ਨਹੀਂ ਦਿਖ ਰਿਹਾ। ਲੋ ਜੀ, ਇਹ ਗਰਾਊਂਡ ਤੋਂ ਫੋਟੋ ਖਿੱਚੀ ਹੈ ਉਸੇ ਲੋਕੇਸ਼ਨ ਦੀ। ਇੱਧਰ ਕੋਕਾ ਕੋਲਾ ਕਲਰ, ਉਧਰ ਬਿਸਲੇਰੀ ਕਲਰ, ਇੱਕੋ ਹੀ ਦਰਿਆ ਹੈ। ਇਹ ਮਿਲ ਚੁੱਕਾ ਹੈ, ਇਹ ਸਤਲੁਜ ਦੇ ਵਿੱਚ ਪੈ ਚੁੱਕਾ ਹੈ ਬੁੱਢਾ ਦਰਿਆ, ਅੱਧਾ ਕਾਲਾ ਅੱਧਾ ਗੋਰਾ।
ਰੰਗ ਕਰਤਾਰ ਦੇ। ਹੋਇਆ ਕੀ ਹੈ ਹਾਲੇ ਤੱਕ? ਚਾਲੀ ਸਾਲਾਂ 'ਚ ਬਹੁਤ ਕੁਝ ਹੋਇਆ, ਪਰ ਮੈਂ ਬਹੁਤੀ ਪੁਰਾਣੀਆਂ ਗੱਲਾਂ ਨਹੀਂ ਕਰਦਾ ਕਿਉਂਕਿ ਟਾਈਮ ਵੇਸਟ ਨਹੀਂ ਕਰਨਾ ਚਾਹੀਦਾ, ਕਿਉਂਕਿ ਜਿਹਦੇ ਤੋਂ ਕੁਝ ਨਿਕਲਿਆ ਹੀ ਨਹੀਂ ਉਹਦੀ ਗੱਲ ਕਰਨੀ ਕੀ ਹੈ। ਛੇ ਮਹੀਨੇ ਪਹਿਲੇ ਅਸੀਂ ਇੱਕ ਮਾਸ ਮੂਵਮੈਂਟ ਸ਼ੁਰੂ ਕੀਤੀ, ਹਾਲਾਂਕਿ ਬਥੇਰੇ ਸਾਲ ਹੋ ਗਏ, ਕਈ ਦੋ ਹਜ਼ਾਰ ਛੇ ਦਾ ਮੈਂ ਤੇ ਇਹਦੀਆਂ ਗੱਲਾਂ ਕਰੀ ਜਾ ਰਿਹਾ, ਪਰ ਛੇ ਮਹੀਨੇ ਪਹਿਲੇ ਜੂਨ ਅਠਾਰਾਂ ਨੂੰ ਅਸੀਂ ਇੱਕ ਨਵੀਂ ਸ਼ੁਰੂਆਤ ਕੀਤੀ ਕਿ ਚਲੋ ਫਿਰ ਇੱਕ ਵਾਰੀ ਇਹਦੇ ਤੇ ਲੜਾਈ ਲੜਦੇ ਹਾਂ, ਦੇਖਦੇ ਹਾਂ ਕਿੱਥੇ ਤੱਕ ਜਾਂਦੀ ਹੈ। ਇੱਕ ਪ੍ਰੋਟੈਸਟ ਇੱਕ ਇੱਕ ਪ੍ਰੋਟੈਸਟ ਜਿਹੜਾ ਹੈ ਬਹੁਤ ਸਾਰੀਆਂ ਐਨ ਜੀ ਓਜ਼ ਨੇ, ਬਹੁਤ ਸਾਰੇ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਮਿਲ ਕੇ ਕੀਤਾ। ਜ਼ਿਆਦਾਤਰ ਉਹ ਲੋਕ ਆਏ ਜਿਹੜੇ ਪਾਣੀ ਪੀਂਦੇ ਆ ਸਾਊਥ ਪੰਜਾਬ ਦੇ, ਬਣਦਾ ਵੀ ਉਹਨਾਂ ਦਾ ਜ਼ਿਆਦਾ ਆਉਣਾ ਸੀਗਾ। ਜ਼ਿਆਦਾਤਰ ਪੇਂਡੂ ਲੋਕ ਆਏ, ਸ਼ਹਿਰੀ ਲੋਕ ਬਹੁਤਾ ਪਾਰਟਿਸਿਪੇਟ ਨਹੀਂ ਕਰਦੇ। ਇੰਟੈਲੈਕਚੁਅਲ ਕਲਾਸ ਨੂੰ ਇਹ ਗੱਲ ਹਾਲੇ ਇੰਨੀ ਇੰਪੋਰਟੈਂਟ ਹਾਲੇ ਵੀ ਨਹੀਂ ਲੱਗੀ, ਪਰ ਚਲੋ ਕਿਸੇ ਨੇ ਤਾਂ ਰੌਲਾ ਪਾਇਆ। ਛੇ ਮਹੀਨਿਆਂ ਦੇ ਵਿੱਚ ਪ੍ਰੋਟੈਸਟ ਇੰਨਾ ਸਟਰੋਂਗ ਹੋਇਆ ਕਿ ਸਰਕਾਰਾਂ ਹਿੱਲੀਆਂ ਥੋੜ੍ਹੀਆਂ ਜਿਹੀਆਂ। ਸ਼ਾਇਦ ਤੁਸੀਂ ਸੁਣਿਆ ਹੋਵੇ ਤਿੰਨ ਦਸੰਬਰ ਨੂੰ ਕਾਲੇ ਪਾਣੀ ਦਾ ਮੋਰਚਾ ਦਾ ਇੱਕ ਪ੍ਰੋਟੈਸਟ ਹੋਇਆ ਸੀ ਇੱਧਰ ਚੰਡੀਗੜ੍ਹ ਵੱਲ, ਸ਼ਾਇਦ ਉਹਦੀ ਬਹੁਤੀ ਧਮਕ ਨਾ ਪਈ ਹੋਵੇ, ਪਰ ਸਾਊਥ ਪੰਜਾਬ ਦੇ ਵਿੱਚ ਇੰਨਾ ਕੁ ਹੋਇਆ ਕਿ ਸਾਡੇ ਨਾਲ ਦੇ ਸੌ ਡੇਢ ਸੌ ਬੰਦੇ ਸਰਕਾਰ ਨੇ ਰਾਤ ਨੂੰ ਘਰੋਂ ਚੁੱਕ ਲਿੱਤੇ ਜੀ, ਪ੍ਰੀਵੈਂਟਿਵ ਅਰੈਸਟ ਜਾਂ ਡਿਟੈਂਸ਼ਨ। ਇੰਨਾ ਕੁ ਖਤਰਾ ਸਰਕਾਰ ਨੂੰ ਹੋ ਗਿਆ ਕਿ ਜਿਹੜੇ ਲੋਕ ਪਾਣੀ ਵਾਲਾ ਪੀ ਰਹੇ ਹੈ, ਇਹ ਵਾਲਾ ਪਾਣੀ ਜਿਹੜੇ ਲੋਕ ਪੀ ਰਹੇ ਹੈ, ਉਹ ਪਤਾ ਨਹੀਂ ਸਰਕਾਰ ਤਾਂ ਨਹੀਂ ਹਿਲਾ ਦੇਣਗੇ ਆ ਕੇ। ਸਰਕਾਰ ਇੰਨੀ ਡਰੀ। ਸਾਡੇ ਵਾਸਤੇ ਬੜੀ ਖੁਸ਼ੀ ਦੀ ਗੱਲ ਸੀ ਕਿ ਚਲੋ ਅੰਦਰ ਕਰ ਦਿਓ ਕਰ ਦਿਓ, ਪਹਿਲੀ ਵਾਰੀ ਕੋਈ ਡਰਿਆ ਤਾਂ ਸਹੀ ਇਸ ਮਸਲੇ ਦੇ ਉੱਤੇ, ਕਿਸੇ ਨੂੰ ਅੱਖਾਂ ਤਾਂ ਖੁੱਲੀਆਂ ਥੋੜ੍ਹੀਆਂ, ਜੋ ਹੋਏਗਾ ਦੇਖੀ ਜਾਏਗੀ। So we went ahead. Protest ਦੇ ਨਾਲ ਨਾਲ ਇੱਕ ਪੈਰਲਲ ਚੀਜ਼ ਹੋਰ ਚੱਲੀ, ਮੈਂ ਉਹਦੀ ਗੱਲ ਕਰਦਾ ਕਿ ਇੱਕ ਹੁਣ ਜਿਹੜਾ ਮੇਰਾ ਮੇਨ ਟੌਪਿਕ ਅੱਜ ਦਾ ਮੈਂ ਉਹ ਤੇ ਆ ਰਿਹਾ, ਬੁੱਢਾ ਦਰਿਆ ਤੇ ਹੈ ਹੀ, ਪਰ ਮੈਂ ਨਾ ਉਹਦੀਆਂ ਕਹਾਣੀਆਂ ਜ਼ਿਆਦਾ ਸੁਣਾਉਣ ਦੀ ਬਜਾਏ I will try to focus on ਕਿ ਪ੍ਰੈਕਟੀਕਲੀ ਲੜਾਈ ਚੱਲ ਕਿੱਥੇ ਰਹੀ ਹੈ ਔਰ ਉਹਦਾ ਇਸ ਵੇਲੇ ਪਹੁੰਚਿਆ ਕਿੱਥੇ ਕੁ ਹੈ ਤੇ ਤੁਸੀਂ ਕਿਸ ਤਰ੍ਹਾਂ ਇਨਵੋਲਵ ਹੋ ਸਕਦੇ ਹੋ ਉਹਦੇ ਵਿੱਚ, ਸੋ that ਆਪਾਂ ਪ੍ਰੈਕਟੀਕਲ ਤੇ ਆਈਏ, ਟਾਈਮ ਵੇਸਟ ਨਾ ਕਰੀਏ, ਕਿਉਂਕਿ ਆਲਰੇਡੀ ਆਪਾਂ ਚਾਲੀ ਸਾਲ ਵੇਸਟ ਕਰ ਲਏ ਇਸ ਸਬਜੈਕਟ ਦੇ ਉੱਤੇ। ਤੇ ਉਹ ਉਹਦਾ ਜਿਹੜਾ ਮੈਂ ਕਰਕਸ ਆਫ the story ਪਹਿਲੇ ਦੱਸ ਦਿੰਦਾ, ਕਿਉਂਕਿ ਕਈ ਵਾਰੀ ਨਾ ਬਾਅਦ ਵਿੱਚ ਉਹ ਗੱਲਾਂ ਜਿਹੜੀਆਂ ਮਿਕਸ ਅਪ ਹੋ ਜਾਂਦੀਆਂ, ਉਹ ਭੁੱਲ ਭੁਲਾ ਜਾਂਦੀਆਂ। ਜੇ ਮੌਕਾ ਮਿਲਿਆ, ਟਾਈਮ ਮਿਲਿਆ ਤਾਂ ਮੈਂ ਦੁਬਾਰਾ ਕਰਕਸ ਤੇ ਪਹੁੰਚਾਂਗਾ, ਮੋਰਲ ਆਫ the story ਤੇ। ਪਰ ਮੋਰਲ ਆਫ the story ਮੈਂ ਪਹਿਲੇ ਦੱਸ ਦੇਣਾ ਚਾਹੁੰਦਾ ਕਿ ਬਾਬੇ ਨਾਨਕ ਨੇ ਕਿਹਾ, ਗੱਲੀਂ ਅਸੀਂ ਚੰਗੀਆਂ ਅਚਾਰੀਂ ਬੁਰੀਆਂ। ਉਹਦਾ ਮਤਲਬ ਹੈ ਕਿ ਇਨ ਥਿਉਰੀ ਅਸੀਂ ਬਹੁਤ ਵਧੀਆ ਗੱਲਾਂ ਬਹੁਤ ਸੋਹਣੀਆਂ ਕਰਦੇ ਹਾਂ, ਪਰ ਜਦੋਂ ਪ੍ਰੈਕਟੀਕਲ ਦੀ ਗੱਲ ਆਉਂਦੀ ਹੈ ਤੇ ਅਸੀਂ ਹੈ ਨਹੀਂ ਉਹ ਗੱਲਬਾਤ ਸਾਡੇ ਵਿੱਚ। ਤਾਂ ਉਹੀ ਪ੍ਰੋਬਲਮ ਜਿਹੜੀ ਹੈ ਘੁੰਮ ਫਿਰ ਕੇ ਸਾਨੂੰ ਇਹ ਇਸ ਹਾਲਾਤ ਵਿੱਚ ਲਿਆਈ ਹੈ ਕਿ ਬੁੱਢੇ ਦਰਿਆ ਦਾ ਜਿਹੜਾ ਰੰਗ ਹੈ ਔਰ ਇਹ ਇਹ ਪਾਣੀ ਨੂੰ ਅਸੀਂ ਪੀਣ ਤੇ ਮਜਬੂਰ ਹਾਂ। ਔਰ now to the legal side of things, legal battle, ਕਿ ਇਹ ਕਾਨੂੰਨ ਅਲਾਉ ਨਹੀਂ ਕਰਦਾ ਤੇ ਇਹ ਚੱਲ ਕਿੱਦਾਂ ਰਿਹਾ ਫਿਰ?
ਕਾਨੂੰਨ ਕਹਿੰਦਾ ਹੈ, ਸਾਡੇ ਕੋਲ ਉੱਨੀ ਸੌ ਚੁਹੱਤਰ ਦਾ ਇੱਕ ਵਾਟਰ ਪੋਲਿਊਸ਼ਨ ਪ੍ਰੀਵੈਂਸ਼ਨ ਐਕਟ ਹੈ, ਤੁਹਾਡੇ ਜੰਮਣ ਤੋਂ ਕਾਫੀ ਪਹਿਲੇ ਦਾ। ਮੋਸਟ ਆਫ the students ਜਿਹੜੇ ਇੱਥੇ ਬੈਠੇ ਆ, ਮੇਰੇ ਜੰਮਣ ਤੋਂ ਵੀ ਪਹਿਲੇ, ਇਨਫੈਕਟ ਮੇਰਾ ਉੱਨੀ ਸੌ ਸਤੱਤਰ ਦਾ ਬਰਥ ਹੈ। ਇਹ ਪੰਜਾਹ ਸਾਲ ਹੋ ਗਏ ਇਸ ਐਕਟ ਨੂੰ। ਔਰ ਜੇ ਪੰਜਾਹ ਸਾਲ ਹੋ ਚੁੱਕੇ ਹੈ, ਜਿਹੜਾ ਕਹਿੰਦਾ ਕਿ ਦਰਿਆ 'ਚ ਤੁਸੀਂ ਪੋਲਿਊਟਡ ਪਾਣੀ ਪਾ ਹੀ ਨਹੀਂ ਸਕਦੇ, ਸਰਫੇਸ ਵਾਟਰ ਵਾਸਤੇ ਬਣਿਆ ਪ੍ਰਾਇਮਰੀਲੀ, ਤੇ ਫਿਰ ਇਹ ਚੱਲ ਕੀ ਰਿਹਾ? ਇਹ ਪਾਣੀ ਪੈ ਕਿੱਦਾਂ ਰਿਹਾ? ਕੋਈ ਇਹਦਾ ਰੀਅਲ ਆਨਸਰ ਸਾਨੂੰ ਪਤਾ ਲੱਗਿਆ ਕਿ ਲਾਅ ਦੇ ਵਿੱਚ ਹੈ ਨਹੀਂ। ਅਸੀਂ ਰਿਸਰਚ ਕਰਨੀ ਸ਼ੁਰੂ ਕੀਤੀ ਔਰ ਸਰਕਾਰਾਂ ਨੇ ਜਦੋਂ ਇਹ ਪ੍ਰੋਟੈਸਟ ਹੋਏ ਤਾਂ ਮੀਡੀਆ ਦੇ ਵਿੱਚ ਕਵਰੇਜ ਹੋਈ। ਤੇ ਮੀਡੀਆ ਵੀ ਇੱਕ ਟੂਲ ਹੈ। ਹਾਲਾਂਕਿ ਮੀਡੀਆ ਅੱਜ ਕੱਲ੍ਹ ਥੋੜ੍ਹਾ ਕਮਜ਼ੋਰ ਹੋ ਗਿਆ, ਅੱਜ ਕੱਲ੍ਹ ਸੱਚ ਥੋੜ੍ਹਾ ਜਿਹਾ ਉਹਨਾਂ ਨੂੰ ਡਰ ਲੱਗਦਾ ਬੋਲਣ ਤੋਂ, ਘੱਟ ਬੋਲਦੇ ਆ, ਪਰ ਚਲੋ ਥੋੜ੍ਹਾ ਬਹੁਤ ਬੋਲਿਆ ਉਹਨਾਂ ਨੇ ਸੱਚ, ਥੋੜ੍ਹਾ ਅਖਬਾਰਾਂ ਵਾਲਿਆਂ ਨੇ ਲਿਖਿਆ। ਤੇ ਕੀ ਹੋਇਆ ਕਿ ਐਨਜੀਟੀ ਇੱਕ ਹੈਗੀ ਹੈ, ਸੁਣਿਆ ਹੋਊਗਾ ਤੁਸੀਂ ਐਨਜੀਟੀ ਬਾਰੇ, ਨੈਸ਼ਨਲ ਗ੍ਰੀਨ ਟ੍ਰਿਬਿਊਨਲ। ਮੇਰੇ ਖਿਆਲ ਉਹਨਾਂ ਦੇ ਐਕਸ ਚੇਅਰਪਰਸਨ ਸਵੇਰੇ ਇੱਥੇ ਆਏ ਵੀ ਹੋਣਗੇ। ਤੇ ਉਹ ਜਿਹੜੀ ਹੈਗੀ ਹੈ, ਉਹਨੇ ਉਹਦਾ ਕੋਗਨੀਜ਼ੈਂਸ ਲਿਆ ਉਸ ਨਿਊਜ਼ ਦਾ। ਅਸੀਂ ਸਪੈਸੀਫਿਕਲੀ ਨਿਊਜ਼ ਇਹੀ ਲਿਖ ਕੇ ਲਗਾਈ ਸੀ ਕਿ N G T should take cognizance of the fact ਕਿ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਬਿਲਕੁਲ ਕਰਪਟ ਹੋ ਚੁੱਕਾ ਹੈ। ਉਹ ਇਹ ਚੀਜ਼ਾਂ ਦਿਖਦੀਆਂ ਨਹੀਂ ਉਹਨਾਂ ਨੂੰ, ਇਹ ਪਾਣੀ ਉਹਨਾਂ ਨੂੰ ਨਜ਼ਰ ਹੀ ਨਹੀਂ ਆ ਰਿਹਾ। ਤੇ ਇਸ ਕਰਕੇ ਡਾਇਰੈਕਟਲੀ ਉਹ ਕਿਸੇ ਐਸੀ ਏਜੰਸੀ ਦੀ ਡਿਊਟੀ ਲਗਾਉਣ ਜਿਹੜੀ ਇੰਡੀਪੈਂਡੈਂਟ ਹੋਏ, preferably Central Pollution Control Board, ਜਿਹਨੂੰ ਪਤਾ ਹੀ ਨਹੀਂ ਕਿ ਪੰਜਾਬ 'ਚ ਕੌਣ ਕਿਹਨੂੰ ਪੈਸੇ ਦਿੰਦਾ, ਤੇ ਉਹ ਆ ਕੇ ਇੱਥੇ ਟੈਸਟ ਕਰੇ, ਦੇਖੇ ਤੇ ਉਹ ਚੈੱਕ ਕਰੇ ਕਿ ਕਿਉਂ ਇਹ ਗੜਬੜ ਹੈ। ਔਰ ਉਹ ਹੋਇਆ, ਉਹ ਆਏ, ਉਹਨਾਂ ਨੇ ਚੈੱਕ ਕੀਤਾ। ਮੈਂ ਪਹਿਲੇ ਤੁਹਾਨੂੰ ਇਹ ਵਾਲੀ ਸਲਾਈਡ ਦਿਖਾਣਾ, this one, Central Pollution Control Board ਆਇਆ, ਠੀਕ ਹੈ ਜੀ। ਆ ਡੇਟ ਪਾਈ ਹੈ ਉੱਤੇ ਬਾਰਾਂ ਅੱਠ ਵੀਹ ਸੌ ਚੌਵੀ। ਸੈਂਟਰਲ ਪੋਲਿਊਸ਼ਨ ਕੰਟਰੋਲ ਬੋਰਡ ਆਇਆ ਔਰ ਲੈਟਰ ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਆਹ ਡੇਟ ਹੈਗੀ ਹੈ ਬਾਰਾਂ ਅੱਠ। ਆ ਲੈਟਰ ਦੇ ਉੱਤੇ ਦੇਖ ਰਹੀ ਹੈ ਤੁਸੀਂ, ਬਾਰਾਂ ਅੱਠ ਡੇਟ ਪਈ ਹੈ। ਇਹ ਸੈਂਟਰਲ ਪੋਲਿਊਸ਼ਨ ਕੰਟਰੋਲ ਬੋਰਡ ਨੇ ਚਿੱਠੀ ਕਿਹਨੂੰ ਲਿਖੀ ਹੈ ਜੀ? ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਨੂੰ। ਔਰ ਸਬਜੈਕਟ ਦੇ ਵਿੱਚ ਕੀ ਹੈ? Directions under section eighteen one B of Water Prevention Control Act nineteen seventy four. ਤੋ ਸ਼ਾਇਦ ਪੰਜਾਬ ਦੇ ਵਿੱਚ one of the rare occasions ਜਦੋਂ ਪਾਣੀ ਦਾ ਇਹ ਕਾਨੂੰਨ ਜਿਹੜਾ ਹੈ ਉਹਦੀ ਗੱਲ ਕੀਤੀ ਗਈ, ਉਹਦੇ ਵਿੱਚ ਸੈਂਟਰਲ ਪੋਲਿਊਸ਼ਨ ਕੰਟਰੋਲ ਬੋਰਡ ਨੇ ਆਪਣੀ ਪਾਵਰ ਯੂਜ਼ ਕਰਦਿਆਂ ਸਟੇਟ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਡਾਇਰੈਕਸ਼ਨ ਦਿੱਤੀ ਹੈ। ਕੀ ਡਾਇਰੈਕਸ਼ਨ ਦਿੱਤੀ ਹੈ? ਕਿ ਤੁਹਾਡੇ ਚਾਰ ਸੀਈਟੀਪੀਸ ਚੱਲ ਰਹੇ ਹੈ, ਤਿੰਨ ਡਾਈਂਗ ਇੰਡਸਟਰੀ ਦੇ। ਡਾਈਂਗ ਇੰਡਸਟਰੀ ਤੁਹਾਨੂੰ ਪਤਾ ਹੈ ਜੀ ਕਿਹੜੀ ਹੁੰਦੀ ਹੈ? ਆ ਜਿਹੜੇ ਕੱਪੜੇ ਰੰਗਦੇ ਆ, ਲੁਧਿਆਣੇ 'ਚ ਬਹੁਤ ਰੱਜ ਕੇ ਕੰਮ ਹੁੰਦਾ, ਬਹੁਤ ਵੱਡੇ ਪੱਧਰ ਤੇ, ਤਿੰਨ ਸੌ ਯੂਨਿਟ ਵੱਡੇ ਵੱਡੇ ਲੱਗੇ ਹੋਏ ਲੁਧਿਆਣੇ ਦੇ ਵਿੱਚ। ਤੇ ਤਿੰਨ ਕਾਮਨ ਐਫਲੂਐਂਟ ਟ੍ਰੀਟਮੈਂਟ ਪਲਾਂਟਸ ਉਹਨਾਂ ਦੇ। ਹੁਣ ਕਾਮਨ ਐਫਲੂਐਂਟ ਟ੍ਰੀਟਮੈਂਟ ਪਲਾਂਟ ਕੀ ਹੁੰਦਾ ਹੈ ਕਿ ਜਿਵੇਂ ਸੌ ਇੰਡਸਟਰੀਜ਼ ਨੇ ਮਿਲ ਕੇ ਇੱਕ ਐਫਲੂਐਂਟ ਟ੍ਰੀਟਮੈਂਟ ਪਲਾਂਟ ਲਗਾ ਲਿਆ, ਉਹਨਾਂ ਦਾ ਸਾਰਾ ਐਫਲੂਐਂਟ ਇੱਕ ਜਗ੍ਹਾ ਤੇ ਇਕੱਠਾ ਕਰਕੇ ਉੱਥੇ ਟ੍ਰੀਟ ਹੋ ਰਿਹਾ। So that is a C E T P, ਠੀਕ ਹੈ ਜੀ। ਉਹ ਕਾਮਨ ਐਫਲੂਐਂਟ ਟ੍ਰੀਟਮੈਂਟ ਪਲਾਂਟਸ ਸਾਰੇ ਚੈੱਕ ਕੀਤੇ ਉਹਨਾਂ ਨੇ, ਤਿੰਨ ਡਾਈਂਗ ਇੰਡਸਟਰੀ ਦੇ, ਤਿੰਨ ਹੀ ਹੈਗੇ ਲੁਧਿਆਣੇ ਵਿੱਚ, ਔਰ ਇੱਕ ਇਲੈਕਟ੍ਰੋਪਲੇਟਿੰਗ ਇੰਡਸਟਰੀ ਦਾ, ਉਹ ਵੀ ਇੱਕ ਹੀ ਹੈਗਾ ਲੁਧਿਆਣੇ ਵਿੱਚ। ਤਾਂ ਸਾਰੇ ਇੰਡਸਟਰੀ ਦੇ ਉਹਨਾਂ ਨੇ ਪਲਾਂਟਸ ਚੈੱਕ ਕੀਤੇ। ਅਗਲੀ ਸਲਾਈਡ ਤੇ ਮੈਂ ਤੁਹਾਨੂੰ ਦਿਖਾ ਰਿਹਾ ਜੀ operate operative part of their order.
ਉਹਨਾਂ ਨੇ ਕੀ ਕਿਹਾ ਪੀਪੀਸੀਬੀ ਨੂੰ, ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਨੂੰ, ਕਿ ਇਹ ਜਿਹੜੇ ਤੁਹਾਡੇ ਤਿੰਨ ਪਲਾਂਟ ਜਿਹੜੇ ਚੱਲ ਰਹੇ ਆ ਡਾਈਂਗ ਦੇ ਸਪੈਸੀਫਿਕਲੀ, ਚਾਲੀ ਐਮਐਲਡੀ, ਚਾਲੀ ਐਮਐਲਡੀ, ਪੰਜਾਹ ਐਮਐਲਡੀ ਐਂਡ ਪੰਦਰਾਂ ਐਮਐਲਡੀ, ਇਹਨਾਂ ਨੂੰ ਜਿਹੜੀ ਐਨਵਾਇਰਮੈਂਟ ਕਲੀਅਰੈਂਸ ਮਿਲੀ ਸੀ, ਉਹ ਮੈਂ ਤੁਹਾਨੂੰ ਦਿਖਾਵਾਂਗਾ ਹੁਣੇ, ਉਹ ਤਿੰਨ ਪੰਜ ਦੋ ਹਜ਼ਾਰ ਤੇਰਾਂ ਨੂੰ ਮਿਲੀ ਸੀ ਔਰ ਅੱਠ ਬਾਰਾਂ ਦੋ ਹਜ਼ਾਰ ਚੌਦਾਂ ਨੂੰ ਮਿਲੀ ਸੀ। So more than ten years back. ਇਹ ਜਿਹੜੀ ਐਨਵਾਇਰਮੈਂਟ ਕਲੀਅਰੈਂਸ ਸੀਗੀ, ਉਹਦੇ ਵਿੱਚ ਕੀ ਲਿਖਿਆ ਸੀਗਾ? ਡਿਸਪੋਜ਼ਲ ਕੰਡੀਸ਼ਨ ਜਿਹੜੀ ਸੀਗੀ, ਉਹਨੇ ਐਜ਼ ਪਰ that condition ਉਹਨਾਂ ਨੇ ਆਰਡਰ ਕੀਤਾ to stop discharging of treated effluent into Buddha Nala from these plants, ਕਿਉਂਕਿ ਉਹਨਾਂ ਨੂੰ ਕਦੀ ਅਲਾਊਡ ਹੀ ਨਹੀਂ ਸੀਗਾ ਪਲਾਂਟ ਆਪਣਾ ਟਰੀਟ ਕਰਕੇ ਪਾਣਾ। ਤੇ ਜੇ ਅਲਾਊਡ ਹੀ ਨਹੀਂ ਸੀ ਤਾਂ ਪੈ ਕਿੱਦਾਂ ਰਿਹਾ ਸੀ ਹਾਲੇ ਤੱਕ? ਇਹ ਤੇਰਾਂ ਚੌਦਾਂ ਦੀਆਂ ਗੱਲਾਂ ਹੈ, ਅਸੀਂ ਪੱਚੀ ਦੇ ਵਿੱਚ ਆ ਚੁੱਕੇ ਹਾਂ ਆਲਰੇਡੀ। ਇਹ ਕਿਸ ਤਰ੍ਹਾਂ ਹੋ ਰਿਹਾ ਸੀਗਾ? ਕੋਈ ਜਵਾਬ ਨਹੀਂ ਹੈ ਕਿਸੇ ਕੋਲ, ਨਾ ਸਰਕਾਰਾਂ ਕੋਲ, ਨਾ ਜੁਡੀਸ਼ਰੀ ਕੋਲ, ਨਾ ਐਡਮਿਨਿਸਟ੍ਰੇਸ਼ਨ ਕੋਲ, ਸਭ ਚੁੱਪ। ਬੜੀ ਵਧੀਆ ਗੱਲ ਹੈ। ਔਰ ਪ੍ਰੋਬਲਮ ਇਹ ਹੈ ਕਿ ਲੋਕਾਂ ਨੂੰ ਕੁਝ ਜਾਗਣਾ ਪੈਣਾ ਹੈ। ਲੋਕਾਂ, ਮੈਂ ਪਿੱਛੇ ਜਾ ਰਿਹਾ, ਮੈਂ ਥੋੜੀ ਜਿਹੀ ਸਲਾਈਡ ਨਾ ਅੱਗੇ ਪਿੱਛੇ ਮੈਂ ਕ੍ਰੋਨੋਲੋਜੀਕਲੀ ਲਗਾਈਆਂ ਸੀ, ਪਰ ਸਟੋਰੀ ਦੇ ਵਿੱਚ ਉਹ ਥੋੜਾ ਜਿਹਾ ਰਸਤਾ ਥੋੜਾ ਡਿਫਰੈਂਟ ਚੂਜ਼ ਕਰਨਾ ਪਿਆ ਮੈਨੂੰ। So this is their environment clearance ਜਿਹੜੀ ਮੈਂ ਹੁਣੇ ਗੱਲ ਕਰ ਚੁੱਕਾ, ਜਿਹਦੇ ਤੇ ਜਿਹਦੇ ਬੇਸਿਸ ਤੇ ਆਰਡਰ ਆਇਆ ਸੀ। ਇਹ ਤੁਸੀਂ ਦੇਖ ਸਕਦੇ ਹੋ, ਆ ਤਿੰਨ ਮਈ ਲਿਖਿਆ ਜੀ ਦੋ ਹਜ਼ਾਰ ਤੇਰਾਂ, ਨਜ਼ਰ ਆ ਰਿਹਾ? ਤਿੰਨ ਮਈ ਦੋ ਹਜ਼ਾਰ ਤੇਰਾਂ ਨੂੰ Ministry of Environment, Government of India ਆ ਉੱਪਰ ਦਿੱਤਾ ਹੈ। ਉਹਨੇ ਚਿੱਠੀ ਲਿਖੀ ਹੈ, ਇੱਕ ਪੰਜਾਬ ਡਾਇਜ਼ ਐਸੋਸੀਏਸ਼ਨ ਹੈ, ਉਹਨੂੰ ਉਹਨੂੰ ਕਿਹਾ ਕਿ ਠੀਕ ਹੈ, ਤੁਸੀਂ ਆਪਣਾ ਕਾਮਨ ਐਫਲੂਐਂਟ ਟ੍ਰੀਟਮੈਂਟ ਪਲਾਂਟ ਬਣਾ ਲਓ। ਤੇ ਉਹਦਾ ਆਪਰੇਟਿਵ ਪਾਰਟ ਕੀ ਹੈ, ਉਹ ਮੈਂ ਤੁਹਾਨੂੰ ਦਿਖਾ ਰਿਹਾ। ਸਪੈਸੀਫਿਕ ਕੰਡੀਸ਼ਨਸ, ਉਹਨਾਂ ਨੂੰ ਟਰਮਸ ਐਂਡ ਕੰਡੀਸ਼ਨਸ ਫੋਲੋ ਕਰਨੀਆਂ ਪੈਂਦੀਆਂ, ਕਿਉਂਕਿ ਉਹ ਸਰਕਾਰ ਕੋਲੋਂ ਸਬਸਿਡੀਜ਼ ਵੀ ਲੈਂਦੇ ਆ, ਬਹੁਤ ਕੁਝ ਲੈਂਦੇ ਆ, ਤੇ ਕਾਨੂੰਨ ਵੀ ਫੋਲੋ ਕਰਨਾ ਹੁੰਦਾ। There shall be no discharge into Buddha Nala, ਇਹ ਕਲੀਅਰ ਲਿਖਿਆ ਜੀ। ਕੋਈ ਐਂਬੀਗੁਇਟੀ ਹੈ ਇਹਦੇ ਵਿੱਚ ਵੀ ਇਹਦਾ ਕੋਈ ਹੋਰ ਮਤਲਬ ਕੱਢਿਆ ਜਾ ਸਕਦਾ ਹੋਵੇ? ਕੋਈ ਐਂਬੀਗੁਇਟੀ ਨਹੀਂ ਹੈ, ਚਾਰ ਪੰਜ ਤੇ ਵਰਡ ਹੈ ਉਹਦੇ ਸੈਂਟੈਂਸ ਦੇ ਵਿੱਚ, ਪਰ ਇਹ ਬਾਰਾਂ ਤੇਰਾਂ ਸਾਲ ਤੋਂ ਇਹਦਾ ਮਤਲਬ ਐਗਜ਼ੈਕਟਲੀ ਆਪੋਜ਼ਿਟ ਕੱਢ ਕੇ ਔਰ ਚਲਾਇਆ ਜਾ ਰਿਹਾ ਪ੍ਰੈਕਟੀਕਲੀ, ਉਹਦੇ ਵਿੱਚ ਹੀ ਪਾਇਆ ਜਾ ਰਿਹਾ। ਔਰ ਔਰ ਇਹ ਕਾਗਜ਼ ਇਹ ਸਾਨੂੰ ਕਦੋਂ ਮਿਲਿਆ? ਜਦੋਂ ਅਸੀਂ ਪ੍ਰੋਟੈਸਟ ਕੀਤਾ, ਜਦੋਂ ਐਨਜੀਟੀ ਨੇ ਕੇਸ ਨੂੰ ਸੂਓ ਮੋਟੋ ਲਿਆ, ਜਦੋਂ Central Pollution Control Board Punjab ਆਇਆ, ਉਹਨੇ ਚੈੱਕ ਕੀਤਾ, ਉਹਨੇ ਆਪਣੀ ਰਿਪੋਰਟ ਦਿੱਤੀ ਐਨਜੀਟੀ ਨੂੰ, ਉਦੋਂ ਸਾਨੂੰ ਪਤਾ ਲੱਗਿਆ ਕਿ ਇਹ ਕਾਗਜ਼ ਵੀ ਕੋਈ ਐਗਜ਼ਿਸਟ ਕਰਦੇ ਆ। ਵੀ ਡਿਡਨਟ ਨੋ, ਸਾਨੂੰ ਪਤਾ ਹੀ ਨਹੀਂ ਸੀਗਾ। ਉਹ ਲੁਕੋਏ ਹੋਏ ਕਾਗਜ਼ ਹੈ। ਇਹ ਸਾਡੀਆਂ ਸਰਕਾਰਾਂ ਇਦਾਂ ਚੱਲਦੀਆਂ, ਸਾਡੀਆਂ ਇੰਡਸਟਰੀਆਂ ਇਦਾਂ ਚੱਲਦੀਆਂ, ਔਰ ਸਾਡੇ ਅਦਾਰੇ ਜਿਨ੍ਹਾਂ ਦਾ ਕੰਮ ਹੈ ਪੋਲਿਊਸ਼ਨ ਕੰਟਰੋਲ ਬੋਰਡ, ਸੈਂਟਰਲ ਲੈ ਲਓ, ਸਟੇਟ ਲੈ ਲਓ, ਜਿਨ੍ਹਾਂ ਦਾ ਜਿਨ੍ਹਾਂ ਨੂੰ ਤਨਖਾਹ ਇਸੇ ਕੰਮ ਦੀ ਮਿਲਦੀ ਹੈ ਕਿ ਨਜ਼ਰ ਰੱਖਣੀ ਹੈ, ਉਹ ਇਦਾਂ ਚੱਲਦੇ ਆ ਕਿ ਕਾਗਜ਼ ਉਹ ਆਪ ਹੀ ਲੁਕੋਈ ਬੈਠੇ ਆ ਕਿ ਲੋਕ ਨਾ ਦੇਖ ਲੈਣ, ਕਿ ਲੋਕ ਦੇਖ ਲੈਣਗੇ ਤਾਂ ਫਿਰ ਪਤਾ ਨਹੀਂ ਕੀ ਹੋ ਜਾਏਗਾ। ਜਿਵੇਂ ਤਿੰਨ ਦਸੰਬਰ ਨੂੰ ਹੋਇਆ ਤਾਂ ਸਰਕਾਰਾਂ ਨੂੰ ਡੇਢ ਸੌ ਬੰਦਾ ਇੱਕ ਰਾਤ ਪਹਿਲੇ ਹੀ ਅਰੈਸਟ ਕਰਨਾ ਪੈ ਗਿਆ ਕਿ ਭਾਈ ਲੋਕ ਸਵੇਰੇ ਪਾਣੀ ਗੰਦਾ ਨਾ ਕਰੋ, ਕਹਿਣ ਨਾ ਆ ਜਾਣ ਕਿਤੇ ਸਰਕਾਰ ਨੂੰ। ਕਾਨੂੰਨ ਦੀ ਪਾਲਣਾ ਸਰਕਾਰ ਕਰੇ, ਇਹ ਨਾ ਕਹਿਣ ਆ ਜਾਣ ਸਰਕਾਰ ਨੂੰ। ਸਰਕਾਰ ਕਾਨੂੰਨ ਦੀ ਪਾਲਣਾ ਕਰਨ ਤੋਂ ਆਪ ਇੰਨਾ ਡਰਦੀ ਹੈ। ਸੋ ਨੈਕਸਟ, ਇਹ ਦੂਸਰੀ ਐਨਵਾਇਰਮੈਂਟ ਕਲੀਅਰੈਂਸ ਹੈ ਜੀ। ਤਿੰਨ ਟ੍ਰੀਟਮੈਂਟ ਪਲਾਂਟਸ ਨੇ, ਉਹਨਾਂ ਨੂੰ ਦੋ ਐਨਵਾਇਰਮੈਂਟ ਕਲੀਅਰੈਂਸ ਮਿਲੀਆਂ ਹੋਈਆਂ, ਦੋ ਨੂੰ ਇੱਕ ਮਿਲੀ ਹੈ, ਇੱਕ ਨੂੰ ਇੱਕ ਮਿਲੀ ਹੈ। ਉਹ ਵੀ ਮੈਂ ਮਤਲਬ ਦਿਖਾ ਦੇਣਾ ਚਾਹੁੰਦਾ। ਇਹ ਦੋ ਹਜ਼ਾਰ ਚੌਦਾਂ ਦੀ ਹੈ, you can see it here. ਇਹ ਬਹਾਦਰ ਕੇ ਟ੍ਰੀਟਮੈਂਟ ਪਲਾਂਟ ਹੈ ਪੰਦਰਾਂ ਐਮਐਲਡੀ ਦਾ ਔਰ ਇਹਦੀ ਆਪਰੇਟਿਵ ਕੰਡੀਸ਼ਨ ਤੁਸੀਂ ਪੜ੍ਹ ਸਕਦੇ ਹੋ, ਲਾਸਟ ਚੈੱਕ ਕਰ ਲਓ। The proponent shall maintain zero discharge. Zero discharge ਦਾ ਮਤਲਬ ਹੈ ਕਿ ਬੁੱਢਾ ਨਾਲਾ ਜਾਂ ਕੋਈ ਵੀ ਕਿਤੇ ਵੀ ਨਹੀਂ ਤੁਸੀਂ ਪਾ ਸਕਦੇ। ਜ਼ੀਰੋ ਲਿਕੁਇਡ ਡਿਸਚਾਰਜ ਇੱਕ ਟੈਕਨੋਲੋਜੀ ਹੁੰਦੀ ਹੈ ਜਿਹਦੇ ਵਿੱਚ ਤੁਸੀਂ ਕਰਨਾ ਕੀ ਹੁੰਦਾ ਕਿ ਪਾਣੀ ਨੂੰ ਟਰੀਟ ਕਰਕੇ ਸਾਫ਼ ਕਰਨਾ ਔਰ ਸਾਫ਼ ਕਰਕੇ ਆਪਣੇ ਹੀ ਇੰਡਸਟਰੀ ਵਿੱਚ ਵਾਪਸ ਰੀਯੂਜ਼ ਕਰਨਾ, ਤਾਂ ਕਿ ਕੋਈ ਵੀ ਪਾਣੀ ਜਿਹੜਾ ਹੈ ਉਹ ਬਾਹਰ ਨਾ ਜਾਵੇ। That is the best way to handle toxic waste, ਤਾਂ ਕਿ ਕਿਤੇ ਵੀ ਉਹ ਜਾ ਕੇ ਨੁਕਸਾਨ ਨਾ ਕਰੇ, ਤੁਸੀਂ ਆਪ ਹੀ ਉਹਨੂੰ ਸਾਫ਼ ਕਰਕੇ ਆਪਣੇ ਪ੍ਰੋਸੈਸ 'ਚ ਰੀਯੂਜ਼ ਕਰ ਲਓ। ਤਾਂ ਇਹਨਾਂ ਨੂੰ ਪਰਮਿਸ਼ਨ ਇਸ ਚੀਜ਼ ਦੀ ਸੀਗੀ, ਪਰ ਕਰ ਕੀ ਰਹੇ ਹੈ ਇਹਨਾਂ ਨੇ? ਸਪੈਸੀਫਿਕਲੀ ਜਿਹੜਾ ਹੈ ਬਹਾਦਰ ਕੇ ਵਾਲਾ ਪਲਾਂਟ ਹੈ, ਇਹਨਾਂ ਨੇ ਪੰਜ ਕਿਲੋਮੀਟਰ ਦੀ ਪਾਈਪਲਾਈਨ ਪਾਈ ਹੈ ਜੀ ਪਹਿਲਾਂ ਆਪਣੇ ਪਲਾਂਟ ਤੋਂ, ਤੇ ਉਹ ਬੁੱਢੇ ਨਾਲੇ ਵਿੱਚ ਆ ਕੇ ਗਿਰਦੀ ਹੈ। ਸੋ you can imagine ਕਿ ਇਹਨਾਂ ਨੂੰ ਕਿਸੇ ਨੇ ਪਰਮਿਸ਼ਨ ਤਾਂ ਦਿੱਤੀ ਹੋਊਗੀ ਨਾ ਪੰਜ ਕਿਲੋਮੀਟਰ ਪਾਉਣ ਦੀ, ਦੋ ਤਿੰਨ ਸਾਲ ਲੱਗੇ ਹੋਣਗੇ ਪਤਾ ਨਹੀਂ ਦੋ ਉਹ ਪਾਉਣ ਨੂੰ ਪਾਈਪਲਾਈਨ। ਤੋ ਇਹ ਕੰਮ ਜਿਹੜੇ ਹੈ ਇਹ ਸਰਕਾਰਾਂ ਦੇ ਨੱਕ ਥੱਲੇ ਚੱਲ ਰਹੇ ਹੈ, ਸਰਕਾਰਾਂ ਦੀਆਂ ਮਿਲੀ ਭੁਗਤ ਨਾਲ ਚੱਲਦੇ ਹੈ। ਤੇ ਡੇਅਰ ਆਈ ਸੇ ਕਿ ਜੁਡੀਸ਼ਰੀ ਵੀ ਜਿਹੜੀ ਹੈ ਉਹ ਇਹ ਤੋਂ ਵਿੱਚ ਨਹੀਂ ਬਹੁਤਾ ਪੈਣਾ ਚਾਹੁੰਦੀ, ਅਨਲੈਸ ਕਿ ਕੋਈ ਬਹੁਤ ਹੀ ਪਿੱਛੇ ਪੈ ਜਾਏ, ਪ੍ਰੋਟੈਸਟ ਹੋਣ ਲੱਗ ਜਾਣ। ਬਾਕੀ ਸਾਡਾ ਕੇਸ ਚੱਲ ਰਿਹਾ, ਮੈਂ ਉਹਦੀ ਡਿਟੇਲ ਤੁਹਾਨੂੰ ਦਿਖਾਉਣ ਲੱਗਿਆ, ਦੇਖਦੇ ਹਾਂ। ਉਹ ਕਹਿੰਦੇ आगे आगे होता है क्या, ਚੱਲ ਰਿਹਾ ਕੇਸ। ਇਹ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੀ ਸਲਾਈਡ ਹੈ ਜੀ। ਉਹਦੀ ਉਹਦੀ ਉਹਨੇ ਜਦੋਂ ਸੈਂਟਰਲ ਪੋਲਿਊਸ਼ਨ ਕੰਟਰੋਲ ਬੋਰਡ ਨੇ ਕਿਹਾ ਕਿ ਇਹ ਤਾਂ ਬੰਦ ਕਰਨਾ ਪੈਣਾ, ਤੇ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਨੇ ਡਾਇਰੈਕਸ਼ਨਸ ਕੀਤੀਆਂ ਸੀਈਟੀਪੀਜ਼ ਨੂੰ ਕਿ ਤੁਸੀਂ ਆਪਣੇ ਆਪਰੇਸ਼ਨਸ ਜਿਹੜੇ ਹੈ ਉਹ ਐਜ਼ ਪਰ ਨਾਰਮਸ ਕਰੋ। ਨਾਰਮਸ ਕੀ ਸੀਗੇ? ਕਿ ਕੰਡੀਸ਼ਨ ਜਿਹੜੀਆਂ ਫੋਲੋ ਕਰੋ ਜਿਹੜੀਆਂ ਕਹਿੰਦੀਆਂ ਕਿ ਵਿੱਚ ਪਾਣੀ ਨਹੀਂ ਪਾ ਸਕਦੇ। ਇਹ ਪੜ੍ਹਨਾ ਸ਼ਾਇਦ ਥੋੜਾ ਮੁਸ਼ਕਿਲ ਹੋਏਗਾ, ਬਟ ਮੈਂ ਤੁਹਾਨੂੰ ਫਿਰ ਵੀ ਇਹਦੇ ਚੋਂ ਇੰਪੋਰਟੈਂਟ ਦੱਸ ਦਿੰਦਾ ਕਿੱਥੇ ਕੀ ਲਿਖਿਆ ਕਿ a disposal condition mentioned in the environment clearance granted by the Ministry of Environment in twenty fourteen, ਵੀ ਉਹਨੂੰ ਫੋਲੋ ਕੀਤਾ ਜਾਵੇ। ਇਹ ਆਰਡਰ ਕਰ ਰਿਹਾ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਕਦੋਂ? ਵੀਹ ਸੌ ਚੌਵੀ ਵਿੱਚ, ਕਿ ਚੌਦਾਂ ਵਾਲੀਆਂ ਕੰਡੀਸ਼ਨਸ ਨੂੰ ਫੋਲੋ ਕੀਤਾ ਜਾਵੇ। ਇਹ ਹੁਣ ਜਾਗੇ ਹੈ ਦਸ ਸਾਲ ਬਾਅਦ, ਜਦੋਂ ਲੋਕੀ ਸਰਕਾਰ ਹਿਲਾਉਣ ਲੱਗੇ, ਥੱਲੋਂ ਕੁਰਸੀ ਹਿਲਾਤੀ ਜਦੋਂ ਲੋਕਾਂ ਨੇ ਆ ਕੇ, ਉਦੋਂ ਇਹਨਾਂ ਨੂੰ ਨੀਂਦ ਖੁੱਲੀ ਹੈ। ਤੇ ਉਦੋਂ ਇਹ ਕਹਿੰਦੇ ਕਿ ਨਹੀਂ ਨਹੀਂ ਨਹੀਂ, ਉਹ ਕਾਗਜ਼ ਸੀਗਾ, ਉਹ ਫੋਲੋ ਕਰਨਾ ਸੀਗਾ। ਉਸ ਤੋਂ ਬਾਅਦ ਜੀ ਐਨਜੀਟੀ ਦੇ ਆਰਡਰਸ ਤੇ ਮੈਂ ਆ ਗਿਆ, ਕਿਉਂਕਿ ਐਨਜੀਟੀ ਦੇ ਵਿੱਚ ਇਸ ਵੇਲੇ ਇਸ ਮਸਲੇ ਤੇ ਅੱਠ ਨੌਂ ਕੇਸਸ ਚੱਲ ਰਹੇ ਹੈ। ਉਹਦੇ ਵਿੱਚੋਂ ਤਿੰਨ ਚਾਰ ਅਸੀਂ ਕੀਤੇ ਹੋਏ ਹੈ, ਤਿੰਨ ਚਾਰ ਇੰਡਸਟਰੀ ਨੇ ਕੀਤੇ ਹੋਏ ਹੈ, ਇੱਕ ਅੱਧਾ ਸੁਓ ਮੋਟੋ ਉਹਨਾਂ ਨੇ ਲਿੱਤਾ ਹੋਇਆ। ਸੋ ਇੰਡਸਟਰੀ ਵਾਲੇ ਇਹ ਕਹਿ ਰਹੇ ਹੈ ਅੱਜ ਵੀ ਕਿ ਸਾਡੇ ਤੋਂ ਇਹ ਵਾਲੀਆਂ ਐਨਵਾਇਰਮੈਂਟ ਕੰਡੀਸ਼ਨਸ ਨਾ ਫੋਲੋ ਕਰਾਈਆਂ ਜਾਣ।
ਇਹ ਕੇਸ ਲੈ ਕੇ ਉਹ ਅੱਜ ਦਸ ਸਾਲ ਬਾਅਦ ਵੀ ਉੱਥੇ ਕੋਰਟ ਦੇ ਵਿੱਚ ਗਏ ਹੋਏ ਆ to appeal against this order. ਆ ਜਿਹੜਾ ਪੀਪੀਸੀਬੀ ਦਾ ਆਰਡਰ ਚੌਵੀ ਚ ਆਇਆ ਕਿ ਚੌਦਾਂ ਵਾਲੀਆਂ ਕੰਡੀਸ਼ਨਸ ਫੋਲੋ ਕਰੋ, ਉਹ ਅਪੀਲ ਕਰ ਰਹੇ ਆ ਕਿ ਨਹੀਂ ਨਹੀਂ, ਸਾਨੂੰ ਹਾਲੇ ਵੀ ਇਹ ਨਾ ਕਰਾਇਆ ਜਾਵੇ। ਕਿਉਂ ਕਰ ਪਾਉਂਦੇ ਇਦਾਂ ਦੀ ਗੱਲਾਂ? ਕਿਉਂਕਿ ਹੁਣ ਤੁਸੀਂ ਦੇਖੋ, ਤਿੰਨ ਸੌ ਡਾਈਂਗ ਇੰਡਸਟਰੀਜ਼ ਹੈ, ਜੋ ਦਸ ਦਸ ਹਜ਼ਾਰ ਰੁਪਏ ਵੀ ਇਕੱਠਾ ਕਰਦੇ ਆ ਤਾਂ ਤੀਹ ਲੱਖ ਰੁਪਇਆ ਹੁੰਦਾ ਹੈ। ਤੀਹ ਲੱਖ ਰੁਪਏ 'ਚ ਤਾਂ ਤਿੰਨ ਵੱਡੇ ਲਾਇਰ ਤੁਹਾਨੂੰ ਮਿਲ ਜਾਂਦੇ ਸੁਪਰੀਮ ਕੋਰਟ ਦੇ ਸੀਨੀਅਰ ਲਾਇਰ। ਕਿੰਨਾ ਝੂਠ ਬੁਲਾ ਲਓ ਉਹਨਾਂ ਨੂੰ ਖੜੇ ਕਰਕੇ ਉੱਥੇ। ਹੈਪੀ ਟੂ do that. ਉਹ ਆ ਜਾਂਦੇ ਆ, ਕਰੀ ਜਾਂਦੇ ਆ। ਔਰ ਅਸੀਂ ਕੇਸ ਫਾਈਟ ਕਰ ਰਹੇ ਹਾਂ ਇਨ ਪਰਸਨ, ਕਿਉਂਕਿ ਸਾਡੇ ਕੋਲ ਤਾਂ ਅਫੋਰਡੇਬਿਲਿਟੀ ਨਹੀਂ ਹੈ। ਅਸੀਂ ਤਾਂ ਇਦਾਂ ਦਾ ਲਾਇਰ ਸੋਚ ਵੀ ਨਹੀਂ ਸਕਦੇ ਕੋਈ ਲੈਣ ਦਾ। ਅਸੀਂ ਜਾਂਦੇ ਹਾਂ, ਆਪਣੇ ਕਾਗਜ਼ ਪੱਤਰ ਤੇ ਰੱਖ ਦਿੰਦੇ ਹਾਂ ਉੱਥੇ ਜੱਜ ਸਾਹਿਬ ਦੇ ਸਾਹਮਣੇ। ਠੀਕ ਹੈ, ਜਿੰਨੀ ਕੁ ਗੱਲ ਸਾਨੂੰ ਸਮਝ ਆਉਂਦੀ ਹੈ, ਉਨੀ ਕੁ ਅਸੀਂ ਕਰ ਦਿੰਦੇ ਹਾਂ ਉੱਥੇ ਖੜ ਕੇ ਵੀ ਜਸਟ ਐਜ਼ ਅ ਸਿਟੀਜ਼ਨ। ਜਿੰਨਾ ਕੁ ਕੋਈ ਲੌਜੀਕਲ ਬੰਦਾ ਜਿੰਨੀ ਕੁ- ਜਿੰਨਾ ਕੁ ਜਿੰਨੀ ਜਿੰਨਾ ਕੁ ਜ਼ੋਰ ਚਲਾ ਸਕਦਾ, ਓਨਾ ਕੁ ਚਲਾ ਲਓ ਭਾਈ ਆ ਕੇ। ਸੋ ਐਨਜੀਟੀ ਨੇ ਆਰਡਰ ਕੀਤਾ ਚਾਰ ਨਵੰਬਰ ਦੋ ਹਜ਼ਾਰ ਚੌਵੀ, a few couple of months back. Pressing the prayer for interim relief, the learned counsel for the appellant, ਇਹ ਇੰਡਸਟਰੀ ਦੀ ਗੱਲ ਹੋ ਰਹੀ ਹੈ, submitted that impugned orders will result in shutting down of all industries. ਸਾਡੀ ਤਾਂ ਇੰਡਸਟਰੀ ਬੰਦ ਹੋ ਜਾਏਗੀ ਜੀ, ਸਾਡੇ ਕੋਲ ਤਾਂ ਹੋਰ ਕੋਈ ਚਾਰਾ ਹੀ ਨਹੀਂ ਹੈ। Considering the circumstances of the case, we direct that till the next date of hearing, no coercive steps in pursuant to the impugned orders will be taken, subject to compliance of environmental norms and clearance conditions. ਉਹਨਾਂ ਨੇ ਵੀ ਕੀ ਕਿਹਾ ਕਿ ਠੀਕ ਹੈ, ਉਹਨਾਂ ਨੂੰ ਤੁਸੀਂ ਕੁਝ ਜ਼ਿਆਦਾ ਨਹੀਂ ਕਰਨਾ, ਪਰ ਘੱਟੋ ਘੱਟ ਆਪਣੀ ਕਲੀਅਰੈਂਸ ਕੰਡੀਸ਼ਨਸ ਤਾਂ ਫੋਲੋ ਕਰ ਲੈਣ। ਉਹਨਾਂ ਨੇ ਵੀ ਘੱਟੋ ਘੱਟ ਇੰਨੀ ਗੱਲ ਕਹਿਤੀ। ਅਗਲਾ ਡੇਟ ਆਈ, ਫਿਰ ਗਏ ਅਸੀਂ, ਅਗਲੇ ਵਾਰੀ ਆ ਹੋਇਆ। In the other two appeals where an interim order has been passed, there is a clear environmental con- clearance condition that there will be no discharge of effluent treated water in Buddha Nala. In the present appeal, counsel for the appellant has referred to the E C dated so and so, wherein the specific condition number this requires proponent to maintain zero discharge. The E C condition is binding. ਇਹ ਕੋਰਟ ਕਹਿ ਰਿਹਾ ਹੈ ਕਿ E C condition binding ਹੁੰਦੀ ਹੈ, ਤੁਸੀਂ ਉਹਨੂੰ ਕੈਜੂਅਲੀ ਨਹੀਂ ਲੈ ਸਕਦੇ ਵੀ ਇਹ ਲਾਅ ਹੈ। Hence, by way of interim order, we, we direct that till the next date of hearing, no coercive steps in pursuance to the impugned order will be taken, subject to compliance of with environmental norms and clearance conditions. ਉਹੀ ਗੱਲ ਉਹਨਾਂ ਨੇ ਰਿਪੀਟ ਕੀਤੀ ਕਿ ਤੁਸੀਂ ਆਪਣਾ ਕੰਮ ਕਰੋ, ਚਲੋ ਤੁਹਾਨੂੰ ਕੋਈ ਅਰੈਸਟ ਨਹੀਂ ਕਰੇਗਾ ਆ ਕੇ, ਕੋਰਸਿਵ ਐਕਸ਼ਨ ਨਹੀਂ ਹੋਏਗਾ। ਫਿਰ last line, we clarify that non-adherence to the specific condition of maintaining zero discharge is non-compliance, sorry, with environmental norms. ਇਹ ਕਿਉਂ ਕਹਿਣੀ ਪਈ ਲਾਈਨ? ਕਿਉਂਕਿ ਇੰਡਸਟਰੀ ਨੇ ਇੰਨਾ ਰੌਲਾ ਪਾਤਾ, ਮੀਡੀਆ ਛਪ ਗਿਆ ਕਿ ਸਾਨੂੰ ਸਟੇ ਮਿਲ ਗਈ ਹੈ ਜੀ ਉਸ ਆਰਡਰਸ ਦੇ ਉੱਤੇ। ਇੰਨਾ ਵੱਡਾ ਝੂਠ। ਸਟੇ ਦਾ ਮਤਲਬ ਸਿਰਫ ਇੰਨਾ ਸੀਗਾ ਕਿ ਤੁਹਾਡੇ ਨੂੰ ਤੁਹਾਨੂੰ ਕੋਈ ਕੋਰਸਿਵ ਸਟੈਪ ਨਹੀਂ ਲਿਆ ਜਾਊਗਾ ਜੇ ਤੁਸੀਂ ਆਪਣਾ ਪਹਿਲੇ ਫੋਲੋ ਕਰੋਗੇ ਜੋ ਤੁਹਾਨੂੰ ਬਣਦਾ ਹੈ। ਉਹਨੂੰ ਛੱਡ ਦਿੱਤਾ। ਸਰਕਾਰ ਪੰਜਾਬ ਦੀ ਝੂਠ ਬੋਲ ਰਹੀ ਹੈ, ਪੀਪੀਸੀਬੀ ਝੂਠ ਬੋਲ ਰਿਹਾ ਹੈ, ਇੱਕ ਬੜਾ ਵੱਡਾ ਨੈਰੇਟਿਵ ਖੜਾ ਕਰ ਰਹੇ ਹੈ ਕਿ ਨਹੀਂ, ਸਾਨੂੰ ਸਟੇ ਮਿਲ ਗਈ ਹੈ, ਵੀ ਆਰ ਓਕੇ। ਚਲੋ ਜੀ, ਤੇਈ ਦਸੰਬਰ ਨੂੰ ਫਿਰ ਗਏ, ਅਗਲੀ ਡੇਟ ਸੀ।
ਉੱਥੇ P P C B submits that action has been taken, ਪਾਣੀ ਪੈ ਰਿਹਾ, ਬਟ ਉਹਨਾਂ ਨੇ ਕਿਹਾ ਜੀ ਅਸੀਂ ਤਾਂ ਕਰ ਦਿੱਤਾ ਜੋ ਕਰਨਾ ਸੀ। ਤੇ the interim order passed as earlier shall continue, list on ਵੀਹ ਫਰਵਰੀ। ਵੀਹ ਫਰਵਰੀ ਹੁਣੇ ਹੋ ਕੇ ਗਈ ਹੈ। ਤੋ ਇਹ ਉੱਥੇ ਬੈਟਲ, ਮਤਲਬ ਇਹ ਤਾਂ ਤੁਹਾਨੂੰ ਮੈਂ ਐਕਚੁਅਲ ਡਾਕੂਮੈਂਟਸ ਦਿਖਾ ਰਿਹਾ ਤਾਂ ਕਿ ਕੋਈ ਵੀ ਥੋੜਾ ਜਿਹਾ ਵੀ ਗੈਪ ਨਾ ਰਹਿ ਜਾਏ ਕਿ ਮੈਂ ਸਟੋਰੀ ਕੀ ਸੁਣਾ ਕੇ ਚਲਾ ਗਿਆ ਤੇ ਐਕਚੁਅਲੀ ਕੀ ਹੋ ਰਿਹਾ ਉੱਥੇ, ਕਿਉਂਕਿ ਉਹੀ ਗੈਪ ਤਾਂ ਇੰਡਸਟਰੀ ਵਾਲਿਆਂ ਦਾ ਹੈ, ਲਿਖਿਆ ਕੁਝ ਹੋਰ ਹੈ, ਕਰੀ ਕੁਝ ਹੋਰ ਜਾ ਰਿਹਾ ਹੈ, ਐਗਜ਼ੈਕਟਲੀ ਆਪੋਜ਼ਿਟ। ਤੇ ਮੈਂ ਨਹੀਂ ਚਾਹੁੰਦਾ ਕਿ ਮੇਰੀ ਗੱਲ ਦੇ ਵਿੱਚ ਇੰਨਾ ਕੁ ਵੀ ਰਵੇ ਥੋੜਾ ਜਿਹਾ ਵੀ। ਹੁਣ ਉਹ ਲਾਸਟ ਵੀਹ ਫਰਵਰੀ ਦਾ ਆਰਡਰ ਜਿਹੜਾ ਅਸੀਂ ਗਏ ਹਾਂ, ਤੇ the learned A A G also submits, A A G is advocate, Additional Advocate General of Punjab, that before the next date of hearing a compliance report will be filed by the state. ਮਤਲਬ ਹਾਲੇ ਵੀ ਉਹਨਾਂ ਤੋਂ ਕੰਪਲਾਈਂਸ ਨਹੀਂ ਹੋਈ। ਪਿਛਲੀ ਵਾਰੀ ਕਹਿ ਰਹੇ ਹੋ ਗਈ, ਹੁਣ ਕਹਿ ਰਹੇ ਕਿ ਅਸੀਂ ਕੰਪਲਾਈਂਸ ਰਿਪੋਰਟ ਫਾਈਲ ਕਰ ਦਿਆਂਗੇ। ਪਰ ਸਾਰੀ ਦੁਨੀਆ ਜਿਹੜੀ ਲੁਧਿਆਣੇ ਵਾਲੀ, ਪੰਜਾਬ ਵਾਲੀ, ਅਖਬਾਰਾਂ ਵਾਲੇ, ਸਭ ਨੂੰ ਪਤਾ ਕਿ ਉਹ ਪਾਣੀ ਤਾਂ ਚੱਲ ਰਿਹਾ ਐਜ਼ it is, ਉੱਥੇ ਤਾਂ ਕੁਝ ਵੀ ਚੇਂਜ ਨਹੀਂ ਹੈ, ਉਹ ਤਾਂ ਉੱਦਾਂ ਦਾ ਉੱਦਾਂ ਪੈ ਰਿਹਾ। ਤੇ ਫਿਰ ਇਹ ਕਾਗਜ਼ਾਂ 'ਚ ਹੋ ਕੀ ਰਿਹਾ ਸਾਰਾ ਕੁਝ? ਉਹ ਵਕੀਲ ਆ ਜਾਂਦੇ ਆ, ਉਹਨਾਂ ਨੂੰ ਫੀਸਾਂ ਮਿਲ ਜਾਂਦੀਆਂ, ਉਹ ਆਪਣਾ ਚਲੇ ਜਾਂਦੇ ਆ ਕਹਾਣੀ ਸੁਣਾ ਕੇ, ਸਾਰੇ ਆਪਣਾ ਕੰਮ ਕਰਕੇ ਚਲੇ ਜਾਂਦੇ ਆ। ਅਸੀਂ ਵੀ ਕਰੀ ਜਾ ਰਹੇ ਹਾਂ, ਚਲੋ ਜਿੰਨਾ ਕੁ ਜਿੰਨੇ ਕੁ ਜੋਗੇ ਹੈਗੇ ਆ ਲੜੀ ਜਾ ਰਹੇ ਆ, ਚਲੋ ਕੋਈ ਗੱਲ ਨਹੀਂ, but this is what it is. ਇਹ ਹਾਲਾਤ ਨੇ, ਤੇ ਜੇ ਤੁਸੀਂ ਇਹਨਾਂ ਹਾਲਾਤਾਂ 'ਚੋਂ ਕੁਝ ਕੱਢਣਾ ਹੈ, ਥੋੜਾ ਜਿਹਾ ਤੁਹਾਨੂੰ ਥਿਉਰੀ ਤੇ ਪ੍ਰੈਕਟੀਕਲ ਦਾ ਫਰਕ ਘਟਾਉਣਾ ਪਏਗਾ। ਜੋ ਕਾਗਜ਼ਾਂ 'ਚ ਲਿਖਿਆ ਹੈ, ਜੋ ਸਾਡੇ ਕਾਨੂੰਨ ਕਹਿੰਦੇ ਆ, ਜੋ ਸਾਡੀਆਂ ਪਾਲਿਸੀਜ਼ ਹੈਗੀਆਂ, ਉਹ ਸਿਰਫ ਕਾਗਜ਼ਾਂ 'ਚ ਹੈਗੀਆਂ, ਪ੍ਰੈਕਟੀਕਲੀ ਕੁਛ ਨਹੀਂ ਉੱਦਾਂ ਦਾ ਗਰਾਊਂਡ ਤੇ ਹੋ ਰਿਹਾ। ਤੇ ਜਦ ਤੱਕ ਅਸੀਂ ਉਹਨੂੰ ਥੋੜਾ ਜਿਹਾ ਹਿਲਾ ਕੇ ਨਹੀਂ ਦੇਖਦੇ, ਅਸੀਂ ਪ੍ਰੋਟੈਸਟ ਕੀਤਾ, ਉਹ ਪ੍ਰੋਟੈਸਟ ਦੇ ਵਿੱਚੋਂ ਇਹ ਇੱਕ ਆਰਡਰ ਨਿਕਲਿਆ, ਉਸ ਆਰਡਰ ਦੇ ਵਿੱਚੋਂ ਦਸ ਵੀਹ ਸਾਲ ਪੁਰਾਣੇ ਕਾਗਜ਼ ਨਿਕਲੇ ਔਰ ਉਹ ਕਾਗਜ਼ਾਂ ਦੇ ਵਿੱਚ ਪਤਾ ਲੱਗਿਆ ਤਾਂ ਇਹ ਕੇਸ ਹੋਏ, ਤਾਂ ਇਹ ਚੱਲ ਰਹੇ ਹੈ। ਹੋਇਆ ਗਰਾਊਂਡ ਤੇ ਕੁਝ ਵੀ ਨਹੀਂ ਉਹਦੇ ਨਾਲ, but at least there is a hope, ਇੱਕ ਪਰਸੈਂਟ, ਦੋ ਪਰਸੈਂਟ, ਕਿ ਸ਼ਾਇਦ ਕੱਲ੍ਹ ਨੂੰ we can build a better future. ਔਰ ਕਿਉਂ ਲੜ ਰਹੇ ਹਾਂ? ਸਾਡਾ ਕੀ ਦਿਮਾਗ ਖਰਾਬ ਹੈ ਵੀ ਅਸੀਂ ਇੰਨਾ ਟਾਈਮ ਵੇਸਟ ਕਰ ਰਹੇ ਹਾਂ, ਆਪ ਆਪ ਵੀ ਧੱਕੇ ਖਾ ਰਹੇ ਹਾਂ, ਆਪਣੀ ਫੈਮਿਲੀ ਨੂੰ ਰਿਸਕ 'ਚ ਵੀ ਪਾਉਂਦੇ ਹਾਂ, ਕਿਉਂਕਿ ਧਮਕੀਆਂ ਵੀ ਆਉਂਦੀਆਂ, ਬਹੁਤ ਕੁਝ ਹੁੰਦਾ ਇਹਦੇ ਵਿੱਚ। ਮਤਲਬ ਇਹ ਕੋਈ ਮਤਲਬ ਇੰਨਾ ਸਿੱਧਾ ਕੰਮ ਨਹੀਂ ਹੈ। ਹਜ਼ਾਰਾਂ ਕਰੋੜ ਦੀ ਨੁਕਸਾਨ ਹੋਣਾ ਜਿੱਦਣ ਇਹ ਬੰਦ ਹੋ ਗਏ, ਔਰ ਉਹਨਾਂ ਨੂੰ ਹੋਣਾ ਜਿਹੜੇ ਮਾਫੀਆ ਟਾਈਪ ਲੋਕ ਹੈ। ਔਰ ਮੈਂ ਉਸੇ ਸ਼ਹਿਰ 'ਚ ਰਹਿ ਰਿਹਾ ਜਿੱਥੇ ਉਹ ਮੇਰੇ ਆਲੇ ਦੁਆਲੇ ਬੈਠੇ ਆ ਮਗਰਮੱਛ ਨੇ ਸਾਰੇ। It's not easy, ਮਤਲਬ you can imagine. ਔਰ ਮੈਂ ਇਕੱਲਾ ਨਹੀਂ ਕਰ ਰਿਹਾ ਥੈਂਕਫੁਲੀ, ਮਤਲਬ there is a team, ਲੋਕ ਹੈਗੇ ਆ ਹੋਰ ਵੀ, ਪੰਜਾਬ ਦੇ ਲੋਕ ਨਾਲ ਖੜੇ ਆ, ਮਤਲਬ ਕੋਈ ਐ ਨਹੀਂ ਕਿ ਕੋਈ। ਔਰ ਮੈਨੂੰ ਤਾਂ ਐਂ ਲੱਗਦਾ ਜੇ ਇਹੋ ਜਿਹਾ ਕੰਮ ਕਰਨਾ ਤਾਂ ਬਾਬਾ ਨਾਨਕ ਵੀ ਨਾਲ ਖੜਾ ਹੁੰਦਾ, ਕੋਈ ਐਸੀ ਗੱਲ ਨਹੀਂ ਹੁੰਦੀ ਵੀ ਹੋਈ ਜਾਵੇ ਜੋ ਹੁੰਦਾ, ਫਿਰ ਕੋਈ ਗੱਲ ਨਹੀਂ, ਦੇਖੀ ਜਾਊਗੀ। ਬਟ ਪੁਆਇੰਟ is, ਤੁਹਾਡੇ ਮਤਲਬ ਦੀ ਗੱਲ ਇਹਦੇ 'ਚ ਇਹ ਹੈ ਕਿ this is for you, ਇਹ ਤੁਹਾਡਾ ਭਵਿੱਖ ਹੈ ਜਿਹੜਾ ਖਤਰੇ ਦੇ ਵਿੱਚ ਹੈ, ਔਰ ਵਰਤਮਾਨ ਵੀ ਖਤਰੇ 'ਚ ਹੈ, ਭਵਿੱਖ ਤਾਂ ਛੱਡੋ, ਹੁਣ ਲੋਕ ਜਿਹੜੇ ਪਾਣੀ ਪੀ ਕੇ ਉੱਥੇ ਮਰ ਰਹੇ ਆ ਕੈਂਸਰ ਦੇ ਨਾਲ, it's not only because of ਕਿ ਪੈਸਟੀਸਾਈਡਸ ਦੇ ਨਾਲ ਕੁਝ ਹੋ ਰਿਹਾ, ਸਿੱਧਾ ਸਿੱਧਾ ਤੁਸੀਂ ਗੰਦਾ ਪਾਣੀ ਪੀ ਰਹੇ ਹੋ, ਹੈਵੀ ਮੈਟਲਸ ਵਾਲਾ ਜਿਹੜਾ ਡਾਈਂਗ ਇੰਡਸਟਰੀ ਦਾ, ਜਿਹੜਾ ਇਲੈਕਟ੍ਰੋਪਲੇਟਿੰਗ ਇੰਡਸਟਰੀ ਦਾ, ਉਹ ਪਾਣੀ ਪੀਓਗੇ ਤੇ ਮਰੋਗੇ ਭਾਈ, ਉਹਦੇ 'ਚ ਕੋਈ ਮਤਲਬ ਕੋਈ ਬਚਾ ਨਹੀਂ ਸਕਦਾ ਤੁਹਾਨੂੰ ਉਹਦੇ ਤੋਂ, ਇੰਨਾ ਖਤਰਨਾਕ ਪਾਣੀ ਆ ਉਹ। ਤੇ ਸਾਊਥ ਪੰਜਾਬ ਪੀ ਰਿਹਾ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਅਬੋਹਰ, ਫਾਜ਼ਿਲਕਾ, ਉਹਨਾਂ ਨੂੰ ਆਹੀ ਪਾਣੀ ਮਿਲਦਾ ਪੀਣ ਵਾਸਤੇ ਔਰ ਪੀ ਰਹੇ ਆ, ਬੜੀ ਖੁਸ਼ੀ ਨਾਲ ਪੀ ਜਾਂਦੇ ਆ। ਕਿਸੇ ਨੂੰ ਜਦੋਂ ਅਸੀਂ ਉਹਨਾਂ ਨੂੰ ਜਾ ਕੇ ਕਹਿੰਦੇ ਵੀ ਹਾਂ ਕਿ ਇਹ ਪਾਣੀ ਤੁਸੀਂ ਪੀ ਰਹੇ ਹੋ, ਤੇ ਹੈਲਪਲੈਸਨੈਸ ਜਿਹੀ ਨਜ਼ਰ ਆਉਂਦੀ ਹੈ ਲੋਕਾਂ ਦੀ ਕਿ ਅਸੀਂ ਕੀ ਕਰ ਸਕਦੇ ਹਾਂ। ਮੈਨੂੰ ਨਹੀਂ ਲੱਗਦਾ ਸੀ ਕਿ ਪੰਜਾਬ ਇੰਨਾ ਕਦੀ ਹੈਲਪਲੈਸ ਹੁੰਦਾ ਸੀ, ਬਟ ਇਹ ਹੋਪਲੈਸਨੈਸ ਔਰ ਹੈਲਪਲੈਸਨੈਸ ਹੋਣੀ ਨਹੀਂ ਚਾਹੀਦੀ। ਅਸੀਂ ਜੇ ਬਾਬੇ ਨਾਨਕ ਦੀ ਗੱਲ ਕਰਦੇ ਹਾਂ ਤਾਂ ਉਹ ਕਦੀ ਵੀ ਇਹੋ ਜਿਹੀ ਗੱਲਾਂ ਬਾਬੇ ਨੇ ਤਾਂ ਕਦੀ ਨਹੀਂ ਕੀਤੀਆਂ, ਤੇ ਅਸੀਂ ਵੀ ਕੋਸ਼ਿਸ਼ ਕਰੀਏ ਕਿ ਉਹ ਗੱਲੀਂ ਅਸੀਂ ਚੰਗੀਆਂ ਅਚਾਰੀਂ ਬੁਰੀਆਂ ਵਾਲੀ ਗੱਲ ਨੂੰ ਸਮਝੀਏ ਥੋੜ੍ਹਾ ਜਿਹਾ ਤੇ ਪ੍ਰੈਕਟੀਕਲ ਗੱਲ ਦੇ ਉੱਤੇ ਥੋੜ੍ਹਾ ਜਿਹਾ ਆਈਏ। ਤੁਸੀਂ ਕੀ ਕਰ ਸਕਦੇ ਹੋ? ਤੁਸੀਂ ਜਿੱਥੇ ਬੈਠੇ ਹੋ, ਜਿੱਦਾਂ ਹੈਗੇ ਹੋ, ਆਪਣੇ ਆਪਣੇ ਵਿੱਚ ਗਰੁੱਪਸ ਬਣਾ ਕੇ ਟੀਮ ਵਰਕ ਦੇ ਨਾਲ ਥੋੜ੍ਹਾ ਬਹੁਤ ਜਿੰਨਾ ਕਰ ਸਕਦੇ ਹੋ, ਕਿਸੇ ਨਾ ਕਿਸੇ ਇਸ਼ੂ ਨੂੰ ਚੱਕੋ, ਲੱਭੋ ਉਹਦੇ ਵਿੱਚ ਕੀ ਹੈ। ਬਹੁਤ ਝੂਠ ਤੁਹਾਨੂੰ ਮਿਲਣਗੇ। ਕੋਈ ਚੀਜ਼ ਨੂੰ ਆਡਿਟ ਤਾਂ ਕੋਈ ਵੀ ਕਰ ਸਕਦਾ ਨਾ, citizens have a right to audit. ਕਿਸੇ ਵੀ ਚੀਜ਼ ਨੂੰ ਆਡਿਟ ਕਰੋ ਬੈਠ ਕੇ, ਤੁਹਾਨੂੰ ਪਤਾ ਲੱਗੇਗਾ ਉਹ ਕਿੰਨੇ ਝੂਠ ਸਰਕਾਰਾਂ ਬੋਲਦੀਆਂ। ਔਰ ਇਹ ਡੈਮੋਕ੍ਰੇਸੀ ਹੈ, ਜੇ ਸਰਕਾਰਾਂ ਝੂਠ ਬੋਲਦੀਆਂ ਹੈ ਤੇ ਮਾਲਕਾਂ ਨੂੰ ਫਿਰ ਕੁਝ ਕਰਨਾ ਪੈਂਦਾ। ਤੇ ਚੋ- ਜੇ ਨੌਕਰ ਤੁਹਾਡਾ ਚੋਰੀ ਕਰੇ, ਤੁਸੀਂ ਇੱਕ ਸ਼ਾਪ ਚਲਾਉਂਦੇ ਹੋ, ਨੌਕਰ ਤੁਹਾਡਾ ਚੋਰ ਹੈ, ਤੇ ਫਿਰ ਰਿਸਪੌਂਸਿਬਿਲਿਟੀ ਕਿਹਦੀ ਹੈ? Democracy is again the same thing. ਜੇ ਤੁਹਾਡੀ ਸਰਕਾਰ ਤੁਹਾਡੀ ਇਲੈਕਟ ਕੀਤੀ ਹੋਈ ਪਬਲਿਕ ਸਰਵੈਂਟਸ ਦੇ ਚੋਰ ਹੈ, ਤੇ you are the owners, you are the masters. ਨੁਕਸਾਨ ਤੁਹਾਡਾ ਹੋ ਰਿਹਾ। You have to take your democracy back. Thank you.